ਮਨਿੰਦਰ, ਜਲਦੀ ਕਰ, ਪ੍ਰੀਤ ਨੂੰ ਤਿਆਰ ਕਰ ਦੇ।
ਬਸ ਉਹ ਤਾਂ ਹੋ ਹੀ ਗਈ ਹੋਊਗੀ ਤਿਆਰ ਦੀ।
ਆਪੇ ਕਿੱਥੇ ਹੋ ਜੂ ਉਹ, ਹੋ ਜਾਂਦੀ ਹੈ ਤਿਆਰ?
ਹਾਂ, ਇਹ ਤਾਂ ਹੋ ਜੂਗੀ ਤਿਆਰ ਤਾਂ ਉਹ ਆਪੇ।
ਤੇ ਮੇਰੀ ਗੱਲ ਸੁਣ, ਟਿਫਨ ਤਿਆਰ ਪਏ ਨੇਗੇ, ਉਹਨੂੰ ਜਲਦੀ ਤੋਰ, ਨਾਲੇ ਉਹਨੂੰ ਸਮਝਾ ਦੀ। ਅੱਜ ਨਵੀਂ ਨਵੀਂ ਜਾਊਗੀ ਨਾ ਸਕੂਲ ਦੇ ਵਿੱਚ, ਐਵੇਂ ਡਰੀ ਨਾ ਜਾਵੇ। ਜਵਾਕ ਤਾਂ ਨਾ ਬਾਹਲੀਆਂ ਇੱਲਤਾਂ ਕਰਦੇ ਹੁੰਦੇ ਆ, ਕਿਤੇ ਰੋਣ ਲੱਗ ਜੇ ਘਰੇ ਆ ਕੇ ਵੀ ਮੈਂ ਤਾਂ ਸਕੂਲ ਹੀ ਨਹੀਂ ਜਾਣਾਗਾ।
ਨਾ ਨਾ ਦੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਵੀ ਉਹ ਸਕੂਲੋਂ ਰਹਿ ਜੇ। ਸਗੋਂ ਉਹ ਤਾਂ ਰਾਤ ਦੀ ਸੁੱਤੀ ਨਹੀਂ ਹੈਗੀ, ਕਹਿੰਦੀ ਮੈਂ ਤਾਂ ਸਕੂਲ ਜਾਣਾ, ਕਦੋਂ ਦਿਨ ਚੜੂਗਾ, ਕਦੋਂ ਮੈਂ ਸਕੂਲ ਜਾਊਂਗੀ। ਉਹ ਤਾਂ ਚਾਅ ਹੀ ਚੜਿਆ ਪਿਆ।
ਚਾਅ ਤਾਂ ਚੜਨਾ ਹੀ ਆ। ਆਪਣੇ ਦੀ ਲਾ ਲਾ, ਜਦੋਂ ਆਪਣੇ ਵਰਗੀਆਂ ਸਕੂਲ ਜਾਂਦੀਆਂ ਹੁੰਦੀਆਂ ਸੀ, ਜਾਂ ਤਾਂ ਕਿਤਾਬਾਂ ਦਾ ਚਾਅ ਹੁੰਦਾ ਸੀ ਜਾਂ ਵਰਦੀਆਂ ਦਾ। ਸਾਰੀ ਰਾਤ ਨਹੀਂ ਸੀ ਸੌਂਦੇ, ਜਾਂ ਕਿਤਾਬਾਂ, ਜੇ ਬੂਟ ਸੈਂਡਲ ਲਿਆਉਣੇ, ਉਹ ਵੀ ਆਪਾਂ ਤਾਂ ਸਰਾਣੇ ਰੱਖ ਕੇ ਸੌਂਦੇ ਸੀ ਵੀ ਸਾਡੇ ਕੋਈ ਚੱਕ ਨਾ ਲਵੇ।
ਚੱਕ ਨਾ ਲਵੇ। ਤੇ ਐਂ ਹੁੰਦਾ ਸਵੇਰੇ ਸਵੇਰੇ ਛੇਤੀ ਛੇਤੀ ਨਾ ਨਵੀਂ ਚੀਜ਼ ਪਾ ਕੇ ਤੇ ਸਕੂਲ ਜਾਗੇ।
ਹੋਰ ਤੇ ਮੇਰੀ ਗੱਲ ਸੁਣ, ਤੂੰ ਤਾਂ ਖੁਸ਼ ਹੈ ਨਾ?
ਮੈਂ ਤਾਂ ਦੀ ਬਹੁਤ ਖੁਸ਼ ਹਾਂ ਸੱਚੀ। ਤੁਹਾਡਾ ਇਹ ਅਹਿਸਾਨ ਨਾ ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ।
ਇਹ ਅਹਿਸਾਨ ਨਹੀਂ ਹੁੰਦਾ, ਇਹ ਤਾਂ ਕੋਈ ਆਪਣਾ ਅਗਲੇ ਪਿਛਲੇ ਜਨਮ ਦਾ ਲੇਖਾ ਜੋਖਾ ਹੁੰਦਾਗਾ, ਜਿਹੜੀ ਹੈ ਦਇਆ ਆ ਜਾਂਦੀ ਹੈ। ਨਹੀਂ ਅੱਜ ਕੱਲ ਦੇ ਜ਼ਮਾਨੇ 'ਚ ਕੌਣ ਕਰਦਾ ਕਿਸੇ ਲਈ?
ਸਹੀ ਗੱਲ ਹੈ ਦੀ, ਮੈਂ ਦੇਖ ਕੇ ਆਉਣੀ ਆ ਉਹਨੂੰ।
ਹਾਂ।
ਠੀਕ ਹੈ।
ਜਾ ਤੂੰ, ਨਾਲੇ ਉਹਨੂੰ ਘੁੱਟ ਚਾਹ ਦੀ ਪਿਆ ਦੀ।
ਠੀਕ ਹੈ ਦੀ।
ਲੈ ਚੱਲ ਸ਼ੁਕਰ ਆ ਵਿਚਾਰੀ, ਇਹਦੇ ਮੂੰਹ ਤੇ ਵੀ ਰੌਣਕ ਆਈ ਹੈ, ਨਹੀਂ ਤਾਂ ਹਰ ਵਕਤ ਨਾ ਉਦਾਸ ਹੀ ਫਿਰਦੀ ਰਹਿੰਦੀ ਸੀਗੀ।
ਪ੍ਰੀਤ, ਤੈਨੂੰ ਬਾਹਰ ਉਡੀਕੀ ਨੇ। ਤੂੰ ਅਜੇ ਬੈਗ ਹੀ ਨੀ ਤਿਆਰ ਕੀਤਾ ਆਪਦਾ? ਉਹ ਕੁੜੀਆਂ ਵੇਖ ਲੈ ਤਿਆਰ ਵੀ ਹੋ ਗਈਆਂ ਤੇਰੀ ਆਂਟੀ ਦੀਆਂ, ਵੈਨ ਆਉਣ ਵਾਲੀ ਆ, ਛੇਤੀ ਕਿਤਾਬਾਂ ਪਾ ਲਾ।
ਮੰਮੀ, ਮੈਂ ਨਹੀਂ ਜਾਂਦੀ ਸਕੂਲ।
ਕਿਉਂ, ਸਕੂਲ ਕਿਉਂ ਨਹੀਂ ਜਾਂਦੀ? ਕੀ ਗੱਲ ਹੋ ਗਈ? ਮੇਰੀ ਗੱਲ ਸੁਣ ਲੈ, ਮਸਾਂ ਤੈਨੂੰ ਸਕੂਲ ਲਾਇਆ ਮੈਂ ਮਿੰਨਤਾਂ ਮੁੰਨਤਾਂ ਕਰਕੇ, ਨਾਲੇ ਵਧੀਆ ਹੁਣ ਤੇਰੇ ਆਂਟੀ ਹੁਣ ਤੇਰੇ ਤੇ ਦਿਆਲ ਹੋਇਆ ਮਾੜਾ ਮੋਟਾ। ਹੁਣ ਤੂੰ ਪੜ੍ਹਨਾ, ਹੁਣ ਤੂੰ ਤੇ ਪੜ੍ਹਿਆ ਨਹੀਂ ਜਾਂਦਾ।
ਮੰਮੀ ਦੇਖੀ, ਮੈਂ ਸਕੂਲ ਜਾਊਂਗੀ ਹੈ, ਨਾਲੇ ਆਂਟੀ ਦੀ ਕੁੜੀ ਨੇ ਡਰੈਸ ਪਾਈ ਹੈ, ਉਹ ਤਾਂ ਸਾਰੇ ਜਵਾਕਾਂ ਨੇ ਡਰੈਸ ਪਾਈ ਹੋਊਗੀ, ਦੇਖੀ ਮੈਂ ਹੀ ਇਕੱਲੀ ਅੱਡ ਜਿਹੀ ਹੋਊਂਗੀ ਉਹਨਾਂ ਵਿੱਚ।
ਲੈ ਕੇ ਆਵਾਂਗੇ ਅੱਜ ਡਰੈਸ, ਮੈਂ ਤੇਰੀ ਆਂਟੀ ਜਾਵਾਂਗਾ ਬਾਜ਼ਾਰ, ਫਿਰ ਕੱਲ ਨੂੰ ਸਵਾਵਾਂਗੇ। ਹੁਣ ਟਾਈਮ ਤਾਂ ਲੱਗੂਗਾ, ਹੁਣ ਸਕੂਲ ਵਾਲਿਆਂ ਨੂੰ ਪਤਾ ਹੀ ਹੈ ਵੀ ਟਾਈਮ ਲੱਗੂਗਾ, ਤੂੰ ਵਗ ਜਾ।
ਮੈਂ ਹੀ ਕਰੂੰਗੀ, ਤੁਸੀਂ ਡਰੈਸ ਲੈ ਆਓ, ਕੋਈ ਨਾ 2-3 ਦਿਨ ਲੱਗਣਗੇ, ਮੈਂ ਫੇਰ ਵਗ ਜੂੰਗੀ।
ਮਨਿੰਦਰ।
ਉਹ ਤੇ ਆਂਟੀ ਵੀ ਆ ਗਈ, ਦੇਖ ਲਾ।
ਆਂਟੀ ਨੂੰ ਕਹਦੇ ਕੁਝ ਦੁਖਦਾ।
ਚੱਲ ਚੱਲ, ਬੈਗ ਚੱਕ, ਉਹ ਚੜ ਗਈ ਹੈ ਵੈਨ ਚ, ਤੂੰ ਵੀ ਜਾ।
ਆਂਟੀ, ਮੈਂ ਅੱਜ ਸਕੂਲ
ਕਹਿੰਦੀ ਮੈਂ ਨਹੀਂ ਜਾਂਦੀ।
ਕਿਉਂ, ਸਕੂਲ ਕਾਹਤੋਂ ਨਹੀਂ ਜਾਣਾ ਇਹਨੇ?
ਕਹਿੰਦੀ ਸਾਰੇ ਜਵਾਕਾਂ ਦੇ ਉੱਥੇ ਵਰਦੀ ਪਾਈ ਹੋਊਗੀ, ਮੇਰੇ ਵਰਦੀ ਨਹੀਂ ਪਾਈ, ਕਹਿੰਦੀ ਮੈਂ ਨਹੀਂ ਜਾਂਦੀ।
ਲੈ ਪੁੱਤ, ਇਹ ਕਿਹੜੀ ਗੱਲ ਹੈਗੀ? ਮੇਰੀ ਗੱਲ ਸੁਣ, ਜਦੋਂ ਤੂੰ ਵਰਦੀ ਪਾ ਕੇ ਜਾਣ ਲੱਗ ਗਈ ਨਾ, ਫਿਰ ਤੂੰ ਕਿਹਾ ਕਰੇਂਗੀ ਇੱਕ ਦਿਨ ਮੈਂ ਸੂਟ ਪਾ ਕੇ ਜਾਣਾਗਾ। ਅਸੀਂ ਵੀ ਐਂ ਕਰਦੀਆਂ ਹੁੰਦੀਆਂ ਸੀ। ਮੇਰੀ ਗੱਲ ਸੁਣ, ਅੱਜ ਤੇਰੀ ਵਰਦੀ ਲੈ ਕੇ ਆਵਾਂਗੇ, ਫਿਰ ਤੇਰਾ ਨਾਪ ਲਵਾਂਗੇ, ਫੇਰ ਹੀ ਸਵਾਉਣੀ ਦਵਾਂਗੇ।
ਆਂਟੀ, ਐ ਭੈੜਾ ਜਿਹਾ ਲੱਗੂਗਾ ਬਿਨਾਂ ਡਰੈਸ ਤੋਂ, ਕੋਈ ਉੱਥੇ ਸੂਟ ਜਾ।
ਮੇਰੀ ਗੱਲ ਸੁਣ ਪੁੱਤ, ਭੈੜੇ ਦੀ ਗੱਲ ਨਹੀਂ ਹੈਗੀ, ਆਪਾਂ ਸਿੱਖਣ ਵਾਸਤੇ ਜਾਣਾ ਉੱਥੇ ਕੁਛ। ਕੋਈ ਗੱਲ ਨਹੀਂ, ਜੋ ਮਰਜ਼ੀ ਕਹੀ ਜਾਵੇ, ਕਿਸੇ ਦੀ ਗੱਲ ਦਾ ਅਸਰ ਨਹੀਂ ਕਰੀਦਾ ਹੁੰਦਾਗਾ। ਨਾਲੇ ਆਪਾਂ ਕਿਸੇ ਦਾ ਮੁਕਾਬਲਾ ਥੋੜੋ ਕਰਨਾਗਾ।
ਸਹੀ ਗੱਲ ਹੈ।
ਮੰਮੀ, ਗੱਲ ਇਹ ਨਹੀਂ ਹੈਗੀ, ਉਹ ਤੇ ਜਵਾਕ ਮੈਨੂੰ ਛੇੜਨਗੇ, ਫਿਰ ਮੈਂ ਕੀ ਜਵਾਬ
ਤਾਂ ਹੀ ਮੈਂ ਕਹਿੰਨੀ ਆ, ਮੇਰੀ ਗੱਲ ਸੁਣ ਪੁੱਤ, ਵੀ ਕਿਸੇ ਨੂੰ ਨਹੀਂ ਆਪਾਂ ਜਿੱਤ ਸਕਦੇਗੇ। ਜੇ ਜਵਾਕ ਕੁਝ ਕਹਿਣਗੇ ਵੀ ਇੱਕ ਕੰਨ ਵਿੱਚ ਦੀ ਪਾ ਕੇ ਦੂਜੇ ਵਿੱਚ ਦੀ ਕੱਢ ਦੀ।
ਇੱਕ ਮੇਰੀ ਗੱਲ ਸੁਣ ਪ੍ਰੀਤ, ਮੈਂ ਤਾਂ ਪੁੱਤ ਤੈਨੂੰ ਪਹਿਲੇ ਦਿਨ ਕੀ ਸਮਝਾਇਆ ਸੀਗਾ ਕਿ ਹੁਣ ਤੂੰ ਪੜ੍ਹਨਾ, ਆਪਾਂ ਸਿਰਫ ਪੜ੍ਹਾਈ ਤੇ ਧਿਆਨ ਦੇਣਾ, ਕੋਈ ਤੈਨੂੰ ਕੀ ਕਹੀ ਜਾਂਦਾ, ਕੋਈ ਕੱਪੜਾ ਲੀੜੇ ਵੱਲ ਨਹੀਂ ਦੇਖਣਾ ਆਪਾਂ ਉਹਦੇ ਫੈਸ਼ਨ ਉੱਥੇ ਐ ਨਹੀਂ ਹੈਗਾ ਵੀ ਉਹਨੇ ਅੱਜ ਉਹਨਾਂ ਦੇ ਇਹ ਚੀਜ਼ ਪਾਈ ਹੈ, ਮੈਂ ਵੀ ਉਹੀ ਚੀਜ਼ ਪਾਉਣੀ ਆ। ਇਹ ਨਹੀਂ ਪੁੱਤ, ਸਿਰਫ ਪੜ੍ਹਨਾ, ਪੜ੍ਹਾਈ 'ਚ ਧਿਆਨ ਦੇਣਾ ਬਸ।
ਪੁੱਤ ਮੇਰੀ ਗੱਲ ਸੁਣ ਇੱਧਰ ਧਿਆਨ ਨਾਲ। ਦੇਖ, ਤੇਰੀ ਮਾਂ ਤੈਨੂੰ ਪੜ੍ਹਾ ਨਹੀਂ ਸੀ ਸਕਦੀ, ਸਕੂਲ ਪਾਤਾ ਨਾ। ਹੁਣ ਜਾਂ ਤਾਂ ਆਪਾਂ ਚੰਗਾ ਖਾ ਸਕਦੇ ਆ, ਚੰਗਾ ਪਹਿਨ ਸਕਦੇ ਆ, ਜਾਂ ਆਪਾਂ ਪੜ੍ਹ ਸਕਦੇ ਆ। ਨਾਲੇ ਤੇਰੀ ਮਾਂ ਕਮਾ ਕੇ ਕਿੰਨੇ ਕੁ ਤੇਰੇ ਸ਼ੌਂਕ ਪੂਰੇ ਕਰੂਗੀ ਪੁੱਤ? ਤੂੰ ਪੜ੍ਹਾਈ ਕਰ ਸਕਨ, ਜਦੋਂ ਤੂੰ ਆਪਦੇ ਪੈਰਾਂ ਤੇ ਖੜੀ ਹੋਵੇਂਗੀ, ਜਿਹੜਾ ਮਰਜ਼ੀ ਸ਼ੌਂਕ ਪੂਰਾ ਕਰੀ, ਆਪ ਕਮਾਈ ਤੂੰ।
ਆਂਟੀ, ਉਹ ਤਾਂ ਮੇਰੀ ਮੰਮੀ ਦੇ ਸ਼ੌਂਕ ਪੂਰੇ ਕਰਨੇ ਆ ਮੈਂ ਹੁਣ ਮੇਰੀ ਮੰਮੀ ਕਰਦੀ ਆ।
ਕੋਈ ਗੱਲ ਨਹੀਂ ਪੁੱਤ। ਕੋਈ ਗੱਲ ਨਹੀਂ, ਤੂੰ ਮੇਰੇ ਸ਼ੌਂਕ ਤਾਂ ਬਾਅਦ ਚ ਪੂਰੇ ਕਰ ਲਈ, ਪਹਿਲਾਂ ਤੂੰ ਪੜ੍ਹ ਲਿਖ ਲੈ, ਮੈਂ ਤਾਂ ਹੀ ਕਹਿਨੀ ਆ।
ਚੱਲ ਚੱਲ।
ਕੱਪੜੇ ਲੀੜੇ ਨਾਲ ਕੁਛ ਨਹੀਂ ਹੁੰਦਾ, ਤੂੰ ਆ ਬੈਗ ਚੱਕ, ਮੈਂ ਕਿਤਾਬਾਂ ਪਾ ਦੇਣੀ ਮੈਂ ਤੇਰੀ।
ਬੈਗ ਚੱਕ, ਹਾਰਨ ਮਾਰੀ ਜਾਂਦਾਗਾ ਬੈਨ ਵਾਲਾ।
ਅੰਕਲ ਨੂੰ ਮਾੜਾ ਜਿਹਾ ਕਹਿ ਦਿਓ ਚੰਗਾ।
ਮੈਂ ਆਪੇ ਕਹਿ ਦੂੰ, ਫੋਨ ਕਰ ਦੂੰ ਮੈਂ ਸਕੂਲ 'ਚ।
ਹਾਂ, ਫੋਨ ਕਰ ਦੂੰਗਾ ਅੰਕਲ।
ਹਾਂ।
ਆ ਚੱਕ, ਜਾ ਵਗ ਜਾ।
ਭੱਜ।
ਸਰਗੁਣ ਹੋਰੀ ਬੈਂਚ ਹੈ।
ਹਾਂ, ਟਿਫਨ ਚੱਕ ਲੈ ਰਸੋਈ ਚੋਂ।
ਠੀਕ ਹੈ, ਚਲੋ ਮੰਮੀ, ਬਾਏ।
ਬਾਏ। ਦੇਖੋ ਜੀ, ਐਂ ਕਰਦੀ ਐ ਸੱਚੀ, ਬਾਹਲੀ ਭੋਲੀ ਐ।
ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰੀ। ਬੱਚੇ ਆ ਨਾ, ਬੱਚਿਆਂ ਨੂੰ ਆਪਾਂ ਕਿਤੇ ਕੀ ਕੀ ਸਮਝਾਵਾਂਗੇ। ਬੱਚਿਆਂ ਨੂੰ ਹੋ ਜਾਂਦਾ, ਕਿਸੇ ਕੋਲ ਕੋਈ ਖੇਡ ਵੇਖ ਲੈਣ, ਉਹਨਾਂ ਨੂੰ ਵੀ ਇਹ ਹੁੰਦਾ ਮੇਰੇ ਕੋਲ ਹੋਵੇ, ਕੋਈ ਚੀਜ਼ ਵੇਖ ਲੈਣ। ਨਾਲੇ ਪਤਾ ਕੀ ਆ, ਇੱਥੇ ਸਾਰੇ ਤਕੜੇ ਘਰਾਂ ਦੇ ਬੱਚੇ ਪੜ੍ਹਦੇ ਹੈਗੇ, ਤਾਂ ਕਰਕੇ ਕਰਦੀ ਆ ਇਹ ਵੀ ਸਰਗੁਣ ਵਰਗੀਆਂ ਹਰ ਰੋਜ਼ ਵਰਦੀ ਪਾ ਕੇ ਜਾਂਦੀਆਂ ਨੇਗੀਆਂ, ਮੈਂ ਵੀ ਉਵੇਂ ਬਣ ਕੇ ਜਾਵਾਂ।
ਮੈਂ ਕਹਿੰਦੀ ਸੀ ਅੱਜ ਆਪਾਂ ਇਹਦੀ ਵਰਦੀ ਲੈ ਹੀ ਆਉਣੇ ਆ ਹਨਾ।
ਤੇ ਜੇ ਮੈਨੂੰ ਪਤਾ ਹੁੰਦਾ, ਜਦੋਂ ਮੈਂ ਆਪਣੇ ਕੱਪੜੇ ਲੈ ਕੇ ਆਈ ਆ, ਨਾਲ ਇਹਦੀ ਵਰਦੀ ਵੀ ਲਿਆਉਂਦੀ, ਪਰ ਮੈਨੂੰ ਵਰਦੀ ਦਾ ਨਹੀਂ ਸੀ ਪਤਾ ਵੀ ਕਿਹੜੀ ਵਰਦੀ ਆ।
ਅੱਛਾ, ਤੇ ਫਿਰ ਆਪਾਂ ਅੱਜ ਜੇ ਤੁਹਾਡੇ ਕੋਲ ਟਾਈਮ ਹੈਗਾ ਆਪਾਂ ਚੱਲ ਵੜਦੇ ਆ।
ਹਾਂ, ਆਪਾਂ ਵਰਦੀ ਲੈ ਆਵਾਂਗੇ। ਮੇਰੀ ਗੱਲ ਸੁਣ, ਸੂਟ ਸੋਹਣਾ ਲੱਗਦਾ ਹਨਾ?
ਸੋਹਣਾ ਤਾਂ ਲੱਗਣਾ ਹੀ ਜੇ ਤੁਸੀਂ ਦਿੱਤਾ ਸੂਟ।
ਲੈ, ਬਣ ਠਣ ਕੇ ਰਿਹਾ ਕਰ, ਆਏ ਨਾ ਕਿਹਾ ਕਰ ਤੁਸੀਂ ਦਿੱਤਾ ਤੁਸੀਂ ਦਿੱਤਾ। ਮੇਰੀ ਗੱਲ ਸੁਣ, ਮੈਂ ਤੈਨੂੰ ਉਹਦੀ ਭੈਣ ਸਮਝਿਆ, ਦੇਖ ਕਿੰਨੀ ਸੋਹਣੀ ਲੱਗਦੀ ਹੈਗੀ। ਕੌਣ ਕਹਿ ਦੂ ਤੈਨੂੰ ਦੇਖ ਕੇ?
ਸੋਹਣੀ ਲੱਗਾ ਜਾਂ ਨਾ ਲੱਗਾ, ਮੈਨੂੰ ਕਿਹੜਾ ਕਿਸੇ ਨੇ ਦੇਖਣਾ ਇੱਥੇ।
ਲੈ ਤੂੰ ਨਾ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ। ਇੱਕ ਗੱਲ ਦੱਸਾਂ ਤੈਨੂੰ ਮੈਂ, ਤੈਨੂੰ ਐ ਤਿਆਰ ਹੋਈ ਨੂੰ ਦੇਖ ਕੇ ਕੋਈ ਨਹੀਂ ਕਹਿ ਸਕਦਾ ਤੂੰ ਇੰਨੇ ਦੁੱਖਾਂ ਦੀ ਮਾਰੀ ਆ, ਇੰਨੇ ਦੁੱਖ ਦੇਖ ਲਏ ਜਾਂ ਤੂੰ ਦੁੱਖਾਂ ਚੋਂ ਲੰਘੀ ਜਾਂਦੀ ਆ। ਕਹਿੰਦੇ ਹੁੰਦੇ ਆ, ਬੰਦੇ ਦੀ ਸ਼ਕਲ ਸੂਰਤ ਤੇ ਨਹੀਂ ਜਾਈਦਾ, ਬੰਦੇ ਦੇ ਦਿਲ 'ਚ ਆਪਾਂ ਵੜ ਕੇ ਵੇਖਾਂਗੇ ਨਾ, ਫੇਰ ਪਤਾ ਲੱਗਦਾ ਵੀ ਕਿੰਨੇ ਦੁੱਖ ਦਰਦ ਨੇ। ਮਨਿੰਦਰ, ਇੱਕ ਗੱਲ ਹੈਗੀ ਆ ਹਨਾ, ਔਰਤ ਹਾਰਦੀ ਨਹੀਂ ਹੁੰਦੀ, ਔਰਤ ਨੂੰ ਮਾੜਾ ਮਰਦ ਹਰਾ ਦਿੰਦਾ ਜਦੋਂ ਵਾਹ ਪੈ ਜਾਂਦਾ ਗਾ ਉਹਦੇ ਨਾਲ। ਕਹਿੰਦੇ ਜੇ ਉਹੀ ਮਰਦ ਚੰਗਾ ਹੋਵੇ ਤਾਂ ਨਾ, ਜੇ ਔਰਤ ਰੂਲੀ ਖੁਲੀ ਹੋਊ, ਉਹਦੀ ਗਵਾਚੀ ਹੋਈ ਚਿਹਰੇ ਦੀ ਰੌਣਕ ਮਰਦ ਲਿਆ ਦਿੰਦਾ ਮੂੰਹ ਤੇ। ਲੈ ਉਦਾਸ ਕਿਉਂ ਹੋਈ ਜਾਨੀ ਆ ਕਮਲੀਏ? ਮੇਰੀ ਗੱਲ ਸੁਣ, ਇਹ ਗੱਲ ਤੈਨੂੰ ਦੱਸਾਂ ਮੈਂ, ਜਿੱਦੇ ਸਾਡੀ ਐਨੀਵਰਸਰੀ ਹੋਈ ਨਾ, ਉਹਤੇ ਆਪਾਂ ਇੱਕੋ ਜਿਹੇ ਸੂਟ ਪਾਵਾਂਗੇ, ਠੀਕ ਹੈ?
ਲੈ ਦੀ, ਮੈਂ ਤੁਹਾਡੇ ਨਾਲ ਦਾ ਸੂਟ ਥੋੜਾ ਪਾਉਂਗੀ।
ਲੈ ਫੇਰ ਕੀ ਹੁੰਦਾਗਾ, ਮੇਰੇ ਨਾਲ ਦਾ ਪਾ ਲੇਂਗੀ ਤੇ ਮੇਰੀ ਭੈਣ ਦਾ ਹੈਗੀ ਹੈ ਕੀ। ਗੱਲ ਸੁਣ ਕਮਲੀਏ, ਕਈ ਵਾਰ ਦੁੱਖ ਹੁੰਦੇ ਆ ਤੇ ਹੁਣ ਮਾੜੀ ਮੋਟੀ ਖੁਸ਼ੀ ਤੈਨੂੰ ਮਿਲਦੀ ਆ, ਇਹਨੂੰ ਜਿਉ ਲਾ। ਪਤਾ ਨਹੀਂ ਕਿਹੜੇ ਵੇਲੇ ਆਖਰੀ ਸਾਹ ਹੁੰਦਾ ਆਪਣਾ, ਕਿਹੜੇ ਵੇਲੇ ਮਰ ਜਾਣਾ। ਕੁੜੀ ਆ ਤੇ ਕੁੜੀ ਦੀ ਵੀ ਸੋਹਣੀ ਜ਼ਿੰਦਗੀ ਬਣ ਜੂ। ਹੁਣ ਤੇਰੇ ਵੀ ਚਾਰ ਦਿਨ ਖਾਣ ਹੰਢਾਉਣ ਦੇ ਆ, ਆਪਦੇ ਤੇ ਵੀ ਧਿਆਨ ਦਿਆ ਕਰ। ਇੱਕ ਗੱਲ ਦੱਸਾਂ, ਜਿਹੜਾ ਜ਼ਿੰਦਗੀ ਖਰਾਬ ਕਰ ਗਿਆ ਨਾ, ਉਹਨੂੰ ਜ਼ਿੰਦਗੀ ਚੋਂ ਕੱਢ ਹੀ ਦੇ, ਉਹਨੂੰ ਮਨੋਂ ਮਾਰ ਦੇ। ਜਿਹੜਾ ਆਪਣਾ ਬਣਿਆ ਹੀ ਨਹੀਂ, ਉਹਦੀ ਖਾਤਰ ਆਪਾਂ ਕਿਉਂ ਰੋਣਾ? ਅੱਜ ਦੀ ਆਪਾਂ ਜ਼ਿੰਦਗੀ ਕਿਉਂ ਖਰਾਬ ਕਰਦੇ ਪਏ ਆ ਆਪਦੀ?
ਦੀ, ਉਹ ਮੈਨੂੰ ਧੋਖਾ ਦੇ ਕੇ ਗਿਆ ਸੀਗਾ, ਪਰ ਸੱਚੀ ਮੈਂ ਅੱਜ ਤੱਕ ਉਹਦੇ ਲਈ ਮਨ 'ਚ ਕਦੇ ਕੋਈ ਪਾਪ ਨਹੀਂ ਰੱਖਿਆ। ਅੱਜ ਵੀ ਮੈਨੂੰ ਕਈ ਵਾਰ ਐਂ ਲੱਗਦਾ, ਜੇ ਅੱਜ ਵੀ ਉਹ ਮੇਰੇ ਤੇ ਮੇਰੀ ਧੀ ਨੂੰ ਅਪਣਾ ਲੂਗਾ ਨਾ, ਤਾਂ ਸ਼ਾਇਦ ਮੈਂ ਉਹਦੇ ਨਾਲ ਵਗ ਜਾ। ਪਰ ਮੈਨੂੰ ਪਤਾ ਇਹ ਹੋ ਨਹੀਂ ਸਕਦਾ, ਉਹਦਾ ਵਿਆਹ ਹੋ ਗਿਆ, ਉਹਦੀ ਜ਼ਿੰਦਗੀ 'ਚ ਖੁਸ਼ ਆ, ਬਹੁਤ ਖੁਸ਼ ਆ ਤੇ ਪ੍ਰੀਤ ਵਰਗੇ ਤਾਂ ਜਵਾਕ ਹੀ ਹੋਣਗੇ ਉਹਦੇ।
ਕੋਈ ਨਾ, ਇੱਕ ਦਿਨ ਮੈਂ ਦੱਸਾਂ ਗੱਲ, ਇੱਕ ਸਮਾਂ ਆਊਗਾ, ਦੇਖੀ ਜਾਈਂ, ਜਦੋਂ ਤੂੰ ਅੱਗੇ ਵਧ ਗਈ, ਤੇਰੀ ਧੀ ਕੁਛ ਬਣ ਗਈ ਨਾ, ਉਹ ਇਨਸਾਨ ਤੇਰੇ ਪੈਰਾਂ 'ਚ ਆ ਕੇ ਡਿੱਗੂਗਾ। ਕਹਿੰਦੇ ਰੱਬ ਜਵਾਬ ਦਿੰਦਾ, ਮੋੜ ਘੋੜ ਕੇ ਇੱਥੇ ਹੀ ਆਉਣਾ ਉਹਨੇ। ਕੋਈ ਨਾ, ਰੱਬ ਸਭ ਦੇਖਦਾ, ਇਮਤਿਹਾਨ ਲੈ ਰਿਹਾ ਤੇਰਾ, ਸਭ ਠੀਕ ਹੋ ਜਾਊਗਾ, ਟੈਨਸ਼ਨ ਨਾ ਲੈ। ਆ ਜਾ, ਆਪਾਂ ਚਾਹ ਬਣਾਉਣੇ ਆ।
ਠੀਕ ਹੈ ਜੀ, ਆ ਜਾਓ ਜੀ।
ਕੀ ਕਰ ਰਹੇ ਹੋ ਤੁਸੀਂ?
ਕੁਛ ਨਹੀਂ ਕਰਨਾ ਕੀ ਹੈ, ਹੁਣ ਫੋਨ ਵੀ ਤੈਨੂੰ ਪੁੱਛ ਕੇ ਦੇਖਾਂ।
ਮੈਂ ਨਾ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਹੈ, ਦੱਸ।
ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਮੰਮੀ ਡੈਡੀ ਨਾਲ ਗੱਲ ਕੀਤੀ ਹੈ ਬੱਚੇ ਬਾਰੇ ਕਿ ਨਹੀਂ?
ਮੈਂ ਹਜੇ ਕਿਸੇ ਨਾਲ ਗੱਲ ਨਹੀਂ ਕੀਤੀ, ਨਾਲੇ ਸੁੱਖ ਮੈਨੂੰ ਨਾ ਟਾਈਮ ਦੇ। ਐਡੀ ਵੱਡੀ ਗੱਲ ਮੈਂ ਇੱਕੋ ਦਮ ਨਹੀਂ ਕਰ ਸਕਦਾ, ਨਾ ਹੀ ਮੇਰੇ ਵਿੱਚ ਇਹ ਜਿਗਰਾ ਤੇ ਨਾ ਹੀ ਮੈਂ ਇੰਨੀ ਛੇਤੀ ਕੋਈ ਫੈਸਲਾ ਲੈ ਸਕਾਂ।
ਹੱਦ ਹੋ ਗਈ ਤੁਹਾਡੀ ਤਾਂ ਜਮਾਂ ਹੀ। ਕਿੰਨੇ ਦਿਨ ਹੋ ਗਏ ਤੁਸੀਂ ਮੈਨੂੰ ਡੇਲੀ ਕਹਿ ਦਿੰਦੇ ਹੋ ਵੀ ਗੱਲ ਕਰਦਾ ਕਰਦਾ, ਕਦੋਂ ਕਰੋਗੇ ਤੁਸੀਂ ਗੱਲ?
ਉਹ ਕਰਨ ਲੱਗਿਆ ਸੀਗਾ ਡੈਡੀ ਨਾਲ ਗੱਲ, ਡੈਡੀ ਦਾ ਸੁਭਾਅ ਦਾ ਤੈਨੂੰ ਪਤਾ ਹੀ ਹੈ ਨਾ, ਫਿਰ ਮੈਂ ਚੁੱਪ ਕਰ ਗਿਆ ਦੇਖ ਕੇ, ਗੁੱਸੇ ਦੇ ਵਿੱਚ ਆਇਆ ਸੀ ਜਿਹੜੀ ਗੱਲ।
ਮੇਰੀ ਗੱਲ ਸੁਣ ਲਓ ਲਾਡੀ, ਮੈਥੋਂ ਨਹੀਂ ਸੁਣਿਆ ਜਾਂਦਾ ਹੁਣ, ਬਹੁਤ ਹੋ ਗਿਆ। ਭੂਆ ਵੀ ਆਈ ਆ, ਭੂਆ ਵੀ ਕੱਲ ਪਰਸੋਂ ਮੈਨੂੰ ਕਿੰਨਾ ਕੁਝ ਸੁਣਾ ਕੇ ਗਈ ਆ। ਨਾ ਡੈਡੀ ਢੰਗ ਨਾਲ ਗੱਲ ਕਰਦੇ ਆ ਨਾ ਤੁਸੀਂ। ਮੈਂ ਕਰਾਂ ਤਾਂ ਕਰਾਂ ਕੀ?
ਫਿਰ ਮੈਂ ਦੱਸ ਕੀ ਕਰਾਂ, ਮੇਰੀ ਗਲਤੀ ਇਹਦੇ ਵਿੱਚ? ਹੁਣ ਬੱਚਾ ਤੇਰੇ ਨਹੀਂ ਹੋ ਰਿਹਾ, ਗਲਤੀ ਇਹ 'ਚ ਮੇਰੀ ਆ, ਮੈਂ ਕਿਸੇ ਹੋਰ ਨਾਲ ਉਹੀ ਵਿਆਹ ਕਰਾ ਲਾਂ, ਦੱਸ ਹੈਂ।
ਮੈਨੂੰ ਕੁਛ ਨਹੀਂ ਪਤਾ, ਬਸ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਜਲਦੀ ਤੁਸੀਂ ਬੱਚੇ ਵਾਲੀ ਗੱਲ ਕਰੋ ਮੰਮੀ ਡੈਡੀ ਨਾਲ ਤੇ ਆਪਾਂ ਬੱਚਾ ਲੈ ਕੇ ਆਈਏ। ਮੈਂ ਹੋਰ ਨਹੀਂ ਰਹਿ ਸਕਦੀ ਬੱਚੇ ਬਿਨਾਂ।
ਮੈਂ ਕਿਹੜਾ ਰਹਿ ਸਕਦਾ, ਮੈਨੂੰ ਕਿਹੜਾ ਦੁਨੀਆ ਦੀ ਕੋਈ ਐ ਵੀ ਡਰ ਨਹੀਂ ਹੈਗਾ ਜਾਂ ਝੇਪ ਨਹੀਂ ਹੈਗੀ। ਲੋਕ ਮੈਨੂੰ ਕੀ ਕੁਝ ਬੋਲਦੇ ਨੇ ਤੈਨੂੰ ਪਤਾ ਵੀ ਹੈ। ਬਾਹਰ ਜਾਣਾ ਦੁੱਬਰ ਹੋਇਆ ਪਿਆ, ਚੁੱਪ ਚਾਪ ਆ ਕੇ ਆਹ ਕਮਰੇ ਦੇ ਵਿੱਚ ਬੈਠ ਜਾਣਾ, ਤੇ ਬਾਪੂ ਕਿਸੇ ਕੋਲ ਜਾ ਕੇ ਖੜਦਾ ਤੇ ਬਾਪੂ ਨੂੰ ਸੌ ਸੌ ਗੱਲਾਂ ਲੋਕ ਆਖਦੇ ਨੇ। ਕਿਹਦੇ ਕਰਕੇ? ਇੱਕ ਤੇਰੇ ਕਰਕੇ।
ਤੇ ਫਿਰ ਮੈਂ ਕੀ ਕਰਾਂ? ਮੈਂ ਤੁਹਾਨੂੰ ਕਹਿ ਤਾਂ ਰਹੀ ਹਾਂ ਵੀ ਤੁਸੀਂ ਗੱਲ ਕਰ ਲਓ ਮੰਮੀ ਡੈਡੀ ਨਾਲ, ਤੁਸੀਂ ਗੱਲ ਹੀ ਨਹੀਂ ਕਰਦੇ। ਕਦੋਂ ਗੱਲ ਕਰੋਗੇ ਤੁਸੀਂ?
ਸੁੱਖ, ਫਿਰ ਇਹ ਸੌਖਾ ਤਾਂ ਨਹੀਂ ਕੋਈ। ਤੂੰ ਐ ਦੇਖ, ਤੂੰ ਤਾਂ ਕਹਿ ਤਾ ਵੀ ਗੱਲ ਕਰ ਲੋ, ਹੈ ਆ ਕੁੜੀ ਸਿਲੈਕਟ ਕਰ ਲੋ, ਇਹ ਨਾਲ ਤੁਸੀਂ ਵਿਆਹ ਕਰਾ ਲਓ, ਆਪਾਂ ਜਵਾਕ ਲੈ ਲਾਂਗੇ, ਬਾਅਦ ਚ ਅਗਲੀ ਨੂੰ ਪੈਸੇ ਦੇ ਦਾਂਗੇ। ਇਹ ਗੱਲਾਂ ਨਾ ਕਹਿਣੀਆਂ ਸੌਖੀਆਂ ਹੁੰਦੀਆਂ ਨੇ, ਤੇ ਗੱਲ ਤਾਂ ਆਏਂ ਆ, ਜੇ ਪਿੰਡ ਦੇ ਵਿੱਚ ਕਿਸੇ ਨੂੰ ਵੀ ਮਾੜੀ ਜਿਹੀ ਭਿਣਕ ਲੱਗ ਗਈ ਨਾ, ਫਿਰ ਰਹਿ ਜੂਗੀ ਮਾੜੀ ਮੋਟੀ ਆਪਣੀ ਇਸ ਪਿੰਡ ਦੇ ਵਿੱਚ?
ਮੈਨੂੰ ਕਿਸੇ ਵੀ ਗੱਲ ਦਾ ਮੈਨੂੰ ਕੁਝ ਵੀ ਨਹੀਂ ਪਤਾ, ਪਰ ਮੈਥੋਂ ਤਾਨੇ ਮਿਹਣੇ ਨਹੀਂ ਸੁਣੇ ਜਾਂਦੇ। ਮੈਨੂੰ ਭੂਆ ਇੰਨਾ ਕੁਝ ਬੋਲ ਕੇ ਗਈ ਆ, ਮੈਂ ਕੀ ਕਰਾਂ ਹੁਣ?
ਤਾਨੇ ਮਿਹਣੇ ਜਿਹੜੇ ਲੋਕ ਸਾਨੂੰ ਮਾਰਦੇ ਆ, ਅਸੀਂ ਵੀ ਤਾਂ ਸੁਣਦੇ ਆ। ਜੇ ਤੈਨੂੰ ਇੰਨਾ ਹੀ ਹੈ ਤਾਂ ਜਾ ਕੇ ਮੰਮੀ ਨਾਲ ਆਪੇ ਗੱਲ ਕਰ ਲੈ।
ਦੇਖ ਲਓ ਲਾਡੀ, ਮੈਂ ਤੈਨੂੰ ਲਾਸਟ ਵਾਰੀ ਕਹਿ ਰਹੀ ਆ, ਤੁਸੀਂ ਮੰਮੀ ਡੈਡੀ ਨਾਲ ਗੱਲ ਕਰਨੀ ਆ ਕਿ ਫਿਰ ਮੈਂ ਆਪਦੇ ਮੰਮੀ ਡੈਡੀ ਨੂੰ ਫੋਨ ਕਰਕੇ ਬੁਲਾਵਾਂ?
ਲੈ ਤੂੰ ਉਹਨਾਂ ਦਾ ਡਰਾਵਾ ਦਿੰਦੀ ਐ ਮੈਨੂੰ, ਫਿਰ ਉਹ ਕੀ ਕਰ ਦੇਣਗੇ ਆ ਕੇ? ਉਹ ਕਿਹੜਾ ਇੱਥੇ ਆਪਾਂ ਨੂੰ ਜਵਾਕ ਗਿਫਟ ਕਰ ਜਾਣਗੇ? ਮਾੜਾ ਜਿਹਾ ਨਾ ਦਿਮਾਗ ਨਾਲ ਕੰਮ ਕਰਿਆ ਕਰ।
ਤੁਸੀਂ ਸਿੱਧਾ ਹੀ ਕਹਿ ਦਿਓ ਨਾ ਵੀ ਤੁਸੀਂ ਗੱਲ ਹੀ ਨਹੀਂ ਕਰਨੀ, ਨਹੀਂ ਤਾਂ ਇੰਨੇ ਦਿਨ ਹੋ ਗਏ ਤੁਸੀਂ ਡੇਲੀ ਮੈਨੂੰ ਲਾਰਾ ਲਾਈ ਜਾਂਦੇ ਹੋ, ਪਰ ਹਲੇ ਤੱਕ ਤੁਸੀਂ ਕਿਸੇ ਨਾਲ ਵੀ ਕੋਈ ਗੱਲ ਨਹੀਂ ਕੀਤੀ।
ਸੁੱਖ, ਗੱਲ ਸੁਣ ਮੇਰੀ, ਠੀਕ ਹੈ? ਗੱਲ ਕਰ ਲੂੰਗਾ, ਕਰ ਲੂੰਗਾ, ਮੈਂ ਤੈਨੂੰ ਬੰਦਿਆਂ ਵਾਂਗੂ ਕਹੀ ਜਾਂਦਾ। ਪਰ ਜੇ ਤੂੰ ਕਹੇਂਗੀ ਵੀ ਜਿਵੇਂ ਤੂੰ ਕਹਿੰਦੀ ਹੈ ਵੀ ਹੁਣ ਗੱਲ ਕਰ ਲੈ, ਹੈ, ਤੇ ਜਿਵੇਂ ਤੇਰੇ ਹਿਸਾਬ ਨਾਲ ਮੈਂ ਚੱਲ ਪਾਂ, ਉਹ ਤਾਂ ਹੁੰਦਾ ਨਹੀਂਗਾ। ਮੈਂ ਗੱਲ ਕਰੂੰਗਾ, ਕਿਸੇ ਤਰੀਕੇ ਨਾਲ ਗੱਲ ਕਰੂੰਗਾ, ਜਦੋਂ ਮੇਰਾ ਜੀ ਕੀਤਾ ਉਦੋਂ ਗੱਲ ਕਰੂੰਗਾ ਬਸ।
ਕਰੋਗੇ ਕਦੋਂ? ਉਹੀ ਤਾਂ ਸੋਚੀ ਜਾਂਦੀ ਨਾ, ਕਿੰਨੇ ਦਿਨ ਉੱਪਰ ਟੱਪ ਗਏ। ਆਏਂ ਤਾਂ ਫਿਰ ਜਿੱਥੇ ਇੰਨੇ ਸਾਲ ਟੱਪ ਗਏ, ਇਹ ਵੀ ਤੁਸੀਂ ਆਏਂ ਟਪਾ ਦੋਗੇ ਤੇ ਮੈਂ ਲੋਕਾਂ ਦੇ ਤਾਨੇ ਮਿਹਣੇ ਸੁਣੀ ਜਾਵਾਂ? ਕਦੇ ਕੋਈ ਆ ਕੇ ਸੁਣਾ ਦਿੰਦਾ, ਕਦੇ ਕੋਈ ਸੁਣਾ ਦਿੰਦਾ। ਭੂਆ ਕਿੰਨਾ ਕੁਝ ਬੋਲ ਕੇ ਗਈ ਆ, ਮੈਨੂੰ ਪਤਾ ਮੇਰੇ ਤੇ ਕੀ ਬੀਤ ਰਹੀ ਆ।
ਫਿਰ ਬੋਲੀ ਜਾਂਦੇ, ਬੋਲੀ ਜਾਂਦੇ, ਬੋਲੀ ਜਾਂਦੇ ਭੂਆ ਨੂੰ ਫਿਰ। ਭੂਆ ਤਾਂ ਫਿਰ ਸੱਚ ਹੀ ਬੋਲਦੀ ਹੈ। ਕੋਈ ਗੱਲ ਝੂਠ ਬੋਲੀ ਹੈ ਭੂਆ? ਸੱਚ ਹੀ ਬੋਲਦੀ ਹੈ। ਸੁਣਨਾ ਵੀ ਪਊਗਾ ਫਿਰ, ਜਦੋਂ ਆਪਦੇ ਆਪ ਦੇ ਵਿੱਚ ਕੋਈ ਬਾਂਝ ਆ।
ਤੁਹਾਡੀ ਕਮੀ ਸੀ ਬਸ, ਉਹ ਵੀ ਹੁਣ ਪੂਰੀ ਹੋ ਗਈ ਆ। ਠੀਕ ਹੈ, ਤੁਸੀਂ ਜਿਵੇਂ ਕਰਨਾ ਨਾ ਉਵੇਂ ਕਰੋ, ਨਹੀਂ ਗੱਲ ਕਰਨੀ ਨਾ ਕਰੋ।
ਆਪਦੇ ਘਰੇ ਨਾ ਫੋਨ ਕਰਦੀ, ਤੈਨੂੰ ਮੈਂ ਦੱਸਤਾ, ਕੋਈ ਗੱਲ ਨਹੀਂ, ਮੈਂ ਕਰ ਲੂੰਗਾ ਗੱਲ। ਦੂਜੇ ਦਿਨ ਇਹ ਆ ਜਾਂਦੀ ਹੈ ਦਿਮਾਗ ਖਰਾਬ ਕਰਨ। ਹੁਣ ਦੱਸ ਕਿਹੜੇ ਮੂੰਹ ਨਾਲ ਗੱਲ ਕਰਾਂ ਬਾਪੂ ਨਾਲ? ਉਹ ਸੁੱਖ।
ਕੀ ਕਰੀ ਨੀ ਅੰਮੀ?
ਕੁਛ ਨਹੀਂ ਪੁੱਤ, ਬਹਿ ਜਾ।
ਅੱਛਾ, ਬੈਠੇ ਬਸ।
ਕੀ ਕਰਕੇ ਆਇਆ ਤੂੰ?
ਕੁਛ ਨਹੀਂ।
ਹਾਂ।
ਉਹ ਤਾਂ ਯਾਰ ਦੋਸਤ ਦਾ ਫੋਨ ਆਇਆ ਸੀ ਮੇਰੇ ਕੋਲੇ।
ਅੱਛਾ।
ਹਾਂ, ਉਹਨਾਂ ਦੇ ਵਿਆਹ ਜਿਹਾ ਸੀਗਾ, ਜਾਗੋ ਤੇ ਜਾਣਾ ਸੀਗਾ।
ਤੂੰ ਜਾਣਾ ਸੀ ਪੁੱਤ?
ਹਾਂ।
ਤੇ ਤੂੰ ਉਹਨੂੰ ਜਵਾਬ ਦੇ ਦਿੰਦਾ, ਕਹਿ ਦਿੰਦਾ ਵੀ ਮੈਂ ਤਾਂ ਮੇਰੀ ਮਾਮੀ ਕੋਲ ਗਿਆ ਹੋਇਆ।
ਉਹ ਮੈਂ ਉਹਨੂੰ ਕਿਹਾ ਸੀ, ਬਾਹਲਾ ਕਰਨ ਲੱਗ ਗਿਆ, ਮੇਰੇ ਨਾਲ ਪੜਿਆ ਹੋਇਆ ਨਾ, ਤਾਂ ਕਰਕੇ।
ਚੱਲ ਦੇਖ ਲੈ ਪੁੱਤ, ਫਿਰ ਤੇਰੀ ਮਰਜ਼ੀ ਹੈ। ਤੇ ਫਿਰ ਤੂੰ ਕੱਪੜੇ ਤਾਂ ਲਿਆਉਂਦਾ ਪੁੱਤ ਹੋਰ।
ਉਹ ਕੱਪੜੇ ਤਾਂ ਆਏਂ ਆ ਨਾ, ਫਿਰ ਕੱਪੜੇ ਤਾਂ ਮੈਂ ਉੱਥੋਂ ਚੱਕ ਲਿਆਉਂਗਾ ਫਿਰ।
ਤੇ ਇੱਥੋਂ ਵੀ ਲੈ ਜਾਂਦਾ ਤੂੰ, ਮੈਥੋਂ ਪੈਸੇ ਲੈ ਜਾਂਦਾ, ਨਵਾਂ ਸੂਟ ਲਿਆਉਂਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਉੱਥੇ ਪਏ ਆ ਮੇਰੇ ਕੋਲ ਕੱਪੜੇ ਵਾਧੂ ਆ ਮੰਮੀ, ਕੀ ਕਰਾਉਣੇ ਆ ਨਵੇਂ ਇੰਨੇ, ਵਾਧੂ ਪਏ ਆ ਕੱਪੜੇ।
ਹਾਂ। ਆਏਂ ਤਾਂ ਚੱਲ ਪੁੱਤ ਵਾਧੂ ਤਾਂ ਹੈਗੇ ਐ।
ਹਾਂ।
ਤੇ ਫਿਰ ਤੂੰ ਹੁਣ ਕੈ ਕੁ ਦਿਨ ਲਾ ਕੇ ਆਵੇਂਗਾ?
ਮੈਂ ਤਾਂ ਆ ਜਾਊਂਗਾ, ਉਹਦੀ 2-4 ਦਿਨ ਲੱਗਣਗੇ ਮੈਨੂੰ ਤਾਂ।
2-4 ਦਿਨ?
ਐ ਨਹੀਂ ਪਤਾ ਛੇਤੀ ਆ ਜਾਵਾਂ ਮੈਂ, ਹਾਂ।
ਅੱਛਾ।
ਬਾਕੀ ਦਵਾਈ ਦਵੂਈ ਤੇਰੀ ਪੂਰੀ ਆ?
ਦਵਾਈ ਤਾਂ ਹਾਂ ਲਿਆਂਦੀ ਸੀ ਪੁੱਤ, ਪਈ ਐ।
ਠੀਕ ਹੈ।
ਕੋਈ ਗੱਲ ਨਹੀਂ, ਜੇ ਦਵਾਈ ਮੁੱਕ ਵੀ ਗਈ ਮੈਂ ਲੈ ਆਉਂਗੀ ਇੱਥੋਂ ਕਿਸੇ ਨਾਲ ਜਾ ਕੇ, ਕੋਈ ਗੱਲ ਨਹੀਂ, ਤੂੰ ਮੇਰਾ ਫਿਕਰ ਨਾ ਕਰ ਪੁੱਤ।
ਨਹੀਂ, ਉਦੋਂ ਨੂੰ ਤਾਂ ਮੈਂ ਆ ਜਾਊਂਗਾ ਮੰਮੀ, ਤੂੰ ਟਾਈਮ ਲੈ, ਫਿਕਰ ਕਿਉਂ ਨਾ ਕਰ।
ਹਾਂ। ਚੱਲ ਪੁੱਤ, ਤੇਰੇ ਆਏ ਤੇ ਨਾ ਮੈਨੂੰ ਤਾਂ ਹੌਸਲਾ ਜਿਹਾ ਹੋ ਰਿਹਾ।
ਫਿਕਰ ਤਾਂ ਹੁੰਦਾ ਹੀ ਆ।
ਜਾਣੀ ਮੈਂ ਤਾਂ ਸਾਰੇ ਕਿਸੇ ਨੂੰ ਭੁੱਲ ਗਈ, ਮੈਂ ਤਾਂ ਐਂ ਸਮਝਦੀ ਆ ਵੀ ਚੱਲ ਤੂੰ ਮੇਰਾ ਪੁੱਤ ਹੀ ਆ ਪੁੱਤ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ। ਹਾਂ। ਹਾਂ, ਫਿਰ ਮੈਂ ਕਿਹੜਾ ਬਗਾਨਾ ਗਾ, ਭੁੱਲਣਾ ਹੀ ਆ।
ਹੈਂ? ਨਣਦ ਦਾ ਪੁੱਤ ਹੋਇਆ ਕਿ ਆਪਦਾ ਪੁੱਤ ਹੋਇਆ?
ਹਾਂ, ਇਹ ਤਾਂ ਹੈ ਮੰਮੀ, ਸਹੀ ਗੱਲ ਆ।
ਲੈ ਪੁੱਤ, ਜੇ ਤੁਸੀਂ ਬਗਾਨੀ ਸਮਝਦੇ ਫਿਰ ਤੂੰ ਕਿਉਂ ਰਹਿੰਦਾ ਮੇਰੇ ਕੋਲੇ?
ਹਾਂ, ਫਿਰ ਉਹੀ ਤਾਂ ਗੱਲ ਆ।
ਹੈਂ? ਹਾਂ, ਤੇ ਉਹ ਖੇਤ ਵਾਲਿਆਂ ਕੰਨੀ ਜਾਇਆ ਆਇਆ ਸੀ ਤੂੰ?
ਮੈਂ ਤਾਂ ਤੈਨੂੰ ਪਤਾ ਮੰਮੀ ਉਹੀ ਨਹੀਂ ਫਰਕ ਰੱਖਿਆ। ਹਾਂ, ਉਹਦੇ ਕੋਲ ਜਾ ਕੇ ਮੈਂ ਫੇਰ ਹੀ ਆਇਆਗਾ।
ਅੱਛਾ।
ਹੂੰ।
ਤੇ ਫਿਰ ਉਹ ਨਹੀਂ, ਉਧਰ ਉਹਨੂੰ ਕਹਿ ਦਿੰਦਾ ਮਨਿੰਦਰ ਦੇ ਤਾਏ ਨੂੰ ਵੀ ਪੈਸੇ ਫੜ ਲਿਆਉਂਦਾ ਤੂੰ, ਜੇ ਲੋੜ ਸੀ ਤੈਨੂੰ।
ਹੁਣੀ ਆਇਆ ਸੀਗਾ ਹਜੇ ਮੈਂ। ਨਹੀਂ, ਪਰ ਉਹਨੂੰ ਕੇਰਾ ਤਾਂ ਮੈਂ ਕਿਹਾ ਸੀਗਾ, ਬਾਕੀ ਮੈਨੂੰ ਲੋੜ ਨਹੀਂ ਨਾ ਮੰਮੀ, ਕੋਈ ਗੱਲ ਨਹੀਂ।
ਅੱਛਾ।
ਹਾਂ, ਐਡੀ ਕੋਈ ਲੋੜ ਨਹੀਂ ਹੈਗੀ, ਹੈਗੇ ਆ ਮੇਰੇ ਕੋਲ ਪੈਸੇ, ਉਹੀ ਲੈ ਜਾਊਂਗਾ ਮੈਂ।
ਪੁੱਤ ਮੈਂ ਐਂ ਕਹਿਨੀ ਆ, ਹੈਗੇ ਤਾਂ ਸਹੀ, ਫਿਰ ਤੇਰੀ ਮਾਂ ਕਿਤੇ ਐਂ ਨਾ ਕਹਿ ਦੇ ਵੀ ਦੇਖ ਲੈ ਪੈਸੇ ਦੇ ਕੇ ਵੀ ਨਹੀਂ ਭੇਜਿਆ ਮੁੰਡੇ ਨੂੰ, ਜਿੰਨੇ ਕੁ ਹੈਗੇ ਸੀ ਓਨੇ ਕੁ ਦੇ ਕੇ ਭੇਜਤਾ।
ਲੈ, ਉਹ ਨਾ ਨਾ, ਲੈ ਮੰਮੀ, ਉਹ ਕਿਉਂ ਕਹੂਗੀ ਐਂ ਦੱਸ, ਪੈਸੇ ਥੋੜੀ ਪਿਆਰੇ ਆ ਤੇਰੇ ਨਾਲੋਂ, ਪੈਸੇ ਨਾਲ ਹੈਗੇ ਆ, ਜੇ ਮੇਰੇ ਕੋਲ ਨਾ ਹੁੰਦੇ ਮੈਂ ਮੰਗ ਲੈਂਦਾ ਤੇਰੇ ਤੋਂ।
ਹੈਂ? ਚੱਲ ਫਿਰ ਵੀ ਮੇਰੇ ਚੱਲ ਠੀਕ ਹੈ ਪੁੱਤ, ਐਂ ਤਾਂ ਮੈਨੂੰ ਪਤਾ ਹੈ ਮੈਂ ਮਾਮੀ ਪਿਆਰੀ ਹੈ।
ਹਾਂ, ਬਾਕੀ ਜੇ ਕਿਸੇ ਚੀਜ਼ ਦੀ ਮੈਨੂੰ ਲੋੜ ਹੋਈ ਤਾਂ ਮੈਨੂੰ ਫੋਨ ਕਰਦੀ।
ਹਾਂ।
ਬਾਕੀ ਦਵਾਈ ਦਵਾਈ ਨਹੀਂ ਹੈਗੀ ਤਾਂ ਦਵਾ ਲਿਆਉਣਾ ਵਾ।
ਨਹੀਂ ਪੁੱਤ, ਲਿਆਂਦੀ ਪਈ ਹੈ ਦਵਾਈ ਤਾਂ, ਹਾਂ ਉਹੀ ਪਈ ਹੈ ਜਿਹੜੀ ਤੂੰ ਦਵਾ ਕੇ ਲਿਆਇਆ ਸੀ।
ਉਹੀ ਪਈ ਆ? ਬਸ ਫਿਰ ਜਿਹੜੀ ਲੈ ਕੇ ਆਏ ਸੀ ਆਪਾਂ, ਹਾਂ ਠੀਕ ਆ, ਠੀਕ ਹੈ, ਠੀਕ ਹੈ।
ਹਾਂ ਪਈ ਹੈ, ਹਜੇ 10 ਦਿਨਾਂ ਦੀ ਲਿਆਂਦੀ ਸੀ। ਹਾਂ ਚੱਲ ਐਂ ਦੇਖਦੀ ਸੀ ਮੈਂ ਤਾਂ, ਚੱਲ ਹੁਣ ਮੇਰਾ ਜੀ ਜਾ ਨਹੀਂ ਲੱਗਣਾ, ਤੂੰ ਵਗ ਜਾਏਗਾ।
ਨਹੀਂ ਮੈਂ ਤਾਂ ਐ ਨਹੀਂ ਪਤਾ ਕੱਲ ਪਰਸੋਂ ਨਹੀਂ ਆ ਜਾ, ਮੈਂ ਤੈਨੂੰ ਕਹਿਤਾ 3-4 ਦਿਨ ਤਾਂ ਵੱਧ ਕਹਤੇ ਮੈਂ।
ਹਾਂ।
ਮੈਂ ਤਾਂ ਕਹਾਂ ਵੀ ਹਾਂ ਕੱਲ ਪਰਸੋਂ ਨਹੀਂ ਆ ਜਾਊਂਗਾ ਮਾਮੀ।
ਅੱਛਾ, ਉਹ ਤੇ ਪਿੰਡ ਹੀ ਹੈ ਵਿਆਹ ਕਿ ਕਿਤੇ ਆਸੇ ਪਾਸੇ ਹੈ?
ਨਹੀਂ ਵਿਆਹ ਤਾਂ ਉੱਥੇ ਨੇੜੇ ਜੀ ਆ, ਨਾਲ ਵਾਲੇ ਪਿੰਡ ਹੀ ਆ।
ਅੱਛਾ, ਨਾਲ ਵਾਲੇ ਪਿੰਡ ਹੈ।
ਹਾਂ, ਯਾਰ ਦੋਸਤ ਮੇਰਾ ਨਾਲ ਪੜ੍ਹਦਾ ਸੀਗਾ ਮੇਰੇ।
ਹਾਂ, ਤੇ ਇੱਕ ਗੱਲ ਪੁੱਤ ਮੈਂ ਤੈਨੂੰ ਹੋਰ ਕਹਿਣੀ ਆ, ਅੱਜ ਕੱਲ ਵਿਆਹ ਸ਼ਾਦੀਆਂ 'ਚ ਯਾਰ ਦੋਸਤਾਂ ਕਹਿ ਦਿੰਦੇ ਆ ਸ਼ਰਾਬ ਪੀ ਲੈ, ਐ ਪੀ ਲੈ, ਇਹੋ ਜਿਹਾ ਕੰਮ ਨਾ ਕਰੀ ਪੁੱਤ, ਚੰਗਾ?
ਹਾਂ। ਉਹ ਨਾ ਨਾ, ਤੈਨੂੰ ਪਤਾ ਹੀ ਆ ਮੰਮੀ ਮੈਂ ਕਿੱਥੇ ਪੀਣਾ ਗਾ।
ਹਾਂ ਨਹੀਂ ਐਂ ਤਾਂ ਮੈਨੂੰ ਪਤਾ ਹੈ ਪੁੱਤ, ਅੱਜ ਕੱਲ ਇਹੋ ਜਿਹੇ ਹੁੰਦੇ ਆ ਯਾਰ ਦੋਸਤ, ਵੀ ਜੇ ਅਸੀਂ ਪੀਂਦੇ ਆ ਇਹਨੂੰ ਵੀ ਲਾਓ ਨਾਲ।
ਹਾਂ ਹਾਂ, ਇਹ ਤਾਂ ਹੈ ਮੰਮੀ। ਹਾਂ, ਉਹ ਤਾਂ ਹੁਣ ਫਿਰ ਤੈਨੂੰ ਪਤਾ ਹੀ ਆ।
ਹਾਂ ਹਾਂ ਪੁੱਤ, ਕੋਈ ਕੁਛ ਕਹੇ ਵੀ ਆਹ ਸ਼ਰਾਬ ਪੀ ਲੈ ਜਾਂ ਕੋਈ ਆਹ ਚੀਜ਼ ਖਾ ਲੈ, ਆਹ ਗੋਲੀਆਂ ਗੁਲੀਆਂ ਜਾਂ ਵਾਧੂ ਖਾਂਦੇ ਰਹਿੰਦੇ ਆ ਪੁੱਤ, ਕਦੇ ਵਾਸਤੇ ਇਹ ਕੰਮ ਨਹੀਂ ਕਰਨਾ।
ਉਹ ਨਾ ਨਾ ਮੰਮੀ, ਤੈਨੂੰ ਭਰੋਸਾ ਨਹੀਂ ਤੇਰੇ ਭਾਂਜੇ ਤੇ?
ਹਾਂ ਹੋਰ ਭਰੋਸਾ ਤਾਂ ਹੈਗਾ ਪੁੱਤ।
ਬਾਕੀ ਤੈਨੂੰ ਪਤਾ ਹੀ ਆ ਲੋਕ ਤਾਂ ਕਹਿੰਦੇ ਹੀ ਹੁੰਦੇ ਆ, ਆਪਾਂ ਫਿਰ ਕਰਾਂਗੇ ਥੋੜੀ।
ਹਾਂ ਪੁੱਤ, ਲੋਕ ਕਹਿੰਦੇ ਹੁੰਦੇ ਆ, ਕਈ ਬਥੇਰੇ ਜਵਾਕ ਵਿਗਾੜੇ ਆ ਲੋਕਾਂ ਦੇ।
ਹਾਂ, ਤੇ ਹੋਰ।
ਹਾਂ ਉਹ ਦੇਖ ਲੈ ਤੇਰੇ ਤਾਏ ਦਾ, ਇੱਧਰਲਾ ਮਨਿੰਦਰ ਦੇ ਤਾਏ ਦਾ ਦੂਜਾ ਮੁੰਡਾ, ਆਈਂ ਲਾਤਾ ਪਿੰਡ ਵਾਲਿਆਂ ਨੇ, ਹੈਂ ਬਥੇਰੇ ਹੀ ਸਮਝਾਉਂਦਾ ਸੀ, ਨਾਲੇ ਐਡਾ ਸਿਆਣਾ ਮੁੰਡਾ ਸੀ ਉਹ ਜਮਾ, ਜੇ ਕੋਈ ਸ਼ਰਾਬ ਪੀਂਦਾ ਤਾਂ ਨਹੀਂ ਸੀ ਕੋਲੇ ਖੜਦਾ, ਲਿਆ ਕੇ ਵੀ ਨਹੀਂ ਸੀ ਦਿੰਦਾ ਉਹ, ਤੇ ਹੁਣ ਦਿਨ ਰਾਤ ਸ਼ਰਾਬ ਨਾਲ ਰੱਜਿਆ ਰਹਿੰਦਾ।
ਹਾਂ, ਫੇਰ ਲੈ ਕੀ ਕਰ ਲਾਂਗੇ, ਟਾਈਮ ਮਾੜਾ ਦੇਖ ਲੈ ਮੰਮੀ।
ਹੋਰ ਪੁੱਤ ਕੀ ਕਰੀਏ ਫਿਰ ਹੁਣ ਤਾਂ ਹੀ, ਪਰ ਉਹ ਚੰਗਾ ਮਨਿੰਦਰ ਦਾ ਤਾਇਆ ਚੰਗਾ ਵਿਚਾਰਾ, ਉਹ ਬਥੇਰੀ ਹਮਦਰਦੀ ਕਰਦਾ ਆਪਣੀ, ਤੂੰ ਤਾਂ ਦੇਖ ਹੀ ਲਿਆ।
ਹਾਂ, ਅੱਛਾ, ਹਾਂ ਮੈਂ ਤਾਂ ਦੇਖ ਹੀ ਲਿਆ, ਵਧੀਆ ਵਿਚਾਰਾ।
ਹਾਂ ਤਾਂ
ਬਾਕੀ ਆਏ ਆ ਨਾ ਮੰਮੀ, ਜਦੋਂ ਆਪਾਂ ਆਪ ਸਹੀ ਆ ਕਿਸੇ ਦਾ ਕੀ ਮਜਾਲ ਆ ਹਨਾ।
ਹਾਂ ਤਾਂ ਹੀ ਆ ਮੈਂ ਜ਼ਮੀਨ ਉਹਨਾਂ ਨੂੰ ਕਿਉਂ ਦਿੱਤੀ ਸੀ, ਚੱਲ ਭਈ ਹਿਸਾਬ ਕਿਤਾਬ ਉਹ ਆਪੇ ਕਰ ਲੈਂਦੇ ਨੇ।
ਹਾਂ ਹਾਂ, ਇਹ ਤਾਂ ਹੈ ਮੰਮੀ।
ਹਾਂ ਅੱਗੇ ਤਾਂ ਤੈਨੂੰ ਪਤਾ ਤੇਰਾ ਮਾਮਾ ਹੈਗਾ ਸੀ, ਹੁਣ ਕਰੀਏ ਵੀ ਕੀ ਚੱਲ।
ਚੱਲ ਕੋਈ ਗੱਲ ਨਹੀਂ ਮੰਮੀ, ਹੁਣ ਆਪਾਂ ਸਾਰਾ ਹਿਸਾਬ ਕਿਤਾਬ ਆਪਾਂ ਰੱਖਦੇ ਹੀ ਆ ਹੁਣ।
ਹਾਂ ਉਹੀ ਗੱਲ ਪੁੱਤ, ਮਾੜਾ ਜੰਮੇ ਨਾ ਤੇ ਮਾੜਾ ਆਵੇ ਨਾ, ਕਰੀਏ ਕੀ ਚੱਲ।
ਚੱਲ ਕੋਈ ਗੱਲ ਨਹੀਂ ਮੰਮੀ, ਹੁਣ ਜਿਹੜਾ ਕੁਝ ਹੋ ਹੀ ਗਿਆ ਹਨਾ, ਵਾਪਸ ਤਾਂ ਦੇਖੋ ਆਉਂਦਾ ਨਹੀਂ।
ਹਾਂ ਆਉਂਦਾ ਨੀ ਪੁੱਤ, ਫਿਰ ਹੁਣ ਕਰੀਏ ਕੀ।
ਹਾਂ, ਉਹਨਾਂ ਜਿਨ੍ਹਾਂ ਨੇ ਸੋਚਿਆ ਜਿਨ੍ਹਾਂ ਨੇ ਉਹਨਾਂ ਨੇ ਨਹੀਂ ਸੋਚਿਆ।
ਇੱਕ ਤਾਂ ਆਏਂ ਆ ਪੁੱਤ, ਮਰਿਆਂ ਦੇ ਤਾਂ ਸਬਰ ਹੋ ਗਏ, ਹੁਣ ਤੇਰਾ ਮਾਮਾ ਮੁੱਕ ਗਿਆ, ਸਬਰ ਆ ਵੀ ਮੁੜ ਕੇ ਆਉਂਦਾ ਨੀ, ਜਿਉਂਦਿਆਂ ਦੇ ਸਬਰ ਹੋਣੇ ਬਹੁਤ ਔਖੇ ਆ।
ਹਾਂ
ਕਰਾਂ ਕੀ?
ਨਾ ਮੰਮੀ, ਹੁਣ ਮੈਂ ਸਮਝ ਸਕਦਾ ਤੇਰੀ ਗੱਲ ਹਨਾ, ਕਰਗੇ ਵੀ ਕੀ, ਕਿਸੇ ਦੇ ਕੀ ਹੱਥ ਆ ਹੁਣ, ਜਦੋਂ ਉਹਨੇ ਨਹੀਂ ਸੋਚਿਆ, ਹੁਣ ਆਪਾਂ ਵੀ ਫਿਰ ਟੈਨਸ਼ਨ ਲੈ ਕੇ ਕੀ ਕਰਾਂਗੇ।
ਹਾਂ ਕਰੀਏ। ਹਾਂ ਚੱਲ ਭਾਈ। ਹਾਂ ਚੱਲ ਟੈਨਸ਼ਨ ਹੁਣ ਆਪਾਂ ਤਾਂ ਜਦੋਂ ਕਹੀ ਦਿੱਤਾ ਵੀ ਆਪਣੇ ਕੰਨੇ ਤਾਂ ਮਰ ਗਈ ਮਰੀ ਸਮਝ ਲਈ ਚੱਲ, ਹੈਂ ਕਰੀਏ ਵੀ ਕੀ ਫਿਰ ਹੁਣ, ਜਿਵੇਂ ਕਰਦੀ ਹੈ ਭੁਗਤੂ ਵੀ ਆਪ ਹੀ।
ਹਾਂ, ਉਹਨੇ ਸੋਚਣਾ ਸੀ, ਉਹਨੇ ਨਹੀਂ ਸੋਚਿਆ ਜਦੋਂ। ਹਾਂ,
ਇਹੋ ਜਿਹੇ ਨਾ ਕੰਮਾਂ ਦੇ ਮਾੜੇ ਨਤੀਜੇ ਹੀ ਹੁੰਦੇ ਆ ਪੁੱਤ, ਜਿਹੜਾ ਮਾਂ ਪਿਓ ਦੇ ਕਹਿਣੇ ਅੰਦਰ ਚੱਲਦਾ ਹੈ, ਉਹ ਸੁੱਖ ਪਾਉਂਦਾ ਹੈ।
ਤੇ ਹੋਰ ਮੰਮੀ। ਹਾਂ,
ਹੈਂ ਹਾਂ ਬਾਕੀ ਦੁੱਖ ਸੁੱਖ ਆਪਦੇ ਕਰਮਾਂ ਦੇ ਹੁੰਦੇ ਨੇ।
ਫਿਰ ਆ ਨਹੀਂ ਪਤਾ ਹੀ ਆ ਹੁਣ ਜਿਹੜਾ ਨਹੀਂ ਚੱਲਦਾ। ਹਾਂ, ਉਹ ਤਾਂ ਦੇਖੀ ਜਾਂਦੇ ਆ ਹੁਣ।
ਹਾਂ ਤਾਂ ਹੀ ਤਾਂ ਕਹਿੰਦੀ ਆ ਪੁੱਤ, ਕੀ ਕਰੀਏ ਫਿਰ ਹੁਣ।
ਚੱਲ ਤੂੰ ਨਾ ਮੰਮੀ ਐਵੇਂ ਬੋਝ ਪਾਇਆ ਕਰ ਵਾਲਾ ਦਿਮਾਗ ਤੇ ਹਨਾ, ਹੋਰ ਵਧੀਆ ਰਿਹਾ ਕਰ।
ਚੱਲ ਨਾ ਨਾ ਮੈਂ ਤਾਂ ਬੋਝ ਕਾਹਨੂੰ ਪਾਉਣੀ ਆ, ਪਰ ਮੱਲੋ ਮੱਲੀ ਗੱਲਾਂ ਯਾਦ ਆ ਜਾਂਦੀਆਂ ਪੁੱਤ, ਕਰੀਏ ਕੀ।
ਫਿਰ ਆਏ ਆ ਹੁਣ ਜੰਮੇ ਤਾਂ ਕਿੱਥੇ ਭੁੱਲੇ ਜਾਂਦੇ ਆ, ਹੁਣ ਤੁਹਾਨੂੰ ਵੀ ਪਤਾ ਹੀ ਹੈਗਾ ਮੰਮੀ ਹਨਾ, ਭੁਲਾਏ ਥੋੜੀ ਜਾਂਦੇ ਆ।
ਹਾਂ ਹਾਂ ਚੱਲ ਜਿਵੇਂ ਮਰਜ਼ੀ ਸੀ ਭੁਲਾਏ ਤਾਂ ਜਾਂਦੇ ਨਹੀਂ ਪੁੱਤ, ਰਾਤ ਨੂੰ ਵੀ ਨਹੀਂ ਨੀਂਦ ਆਉਂਦੀ, ਦਿਨੇ ਵੀ ਨੀ ਤੇਰੇ ਸਾਹਮਣੇ ਹੈਂ ਐ ਬੈਠੀ ਰਹਿਨੀ ਐ, ਕਰਾਂ ਕੀ?
ਬੈਠਣਾ ਹੀ ਆ ਫਿਰ, ਤਾਂ ਹੀ ਤਾਂ ਤੈਨੂੰ ਕਹੀ ਜਾਂਦਾ ਮੈਂ, ਹੋਰ ਕਿਉਂ ਕਹਿੰਦਾ ਸੀਗਾ ਮਾਮੀ ਵੀ ਤੂੰ ਮੇਰੇ ਨਾਲ ਚੱਲ।
ਆ ਬਾਹਰ ਨਿਕਲਦੇ ਆ। ਨਾਲ ਪੁੱਤ ਜਾ ਕੇ ਤੈਨੂੰ ਪਤਾ ਘਰ-ਬਾਰ ਵੀ ਨਹੀਂ ਛੱਡਿਆ ਜਾਂਦਾ, ਆ ਪਸ਼ੂ ਪਸੇਰਾ ਕਿੱਥੇ ਛੱਡ ਕੇ ਜਾਈਏ ਹੈਂ, ਐ ਸੋਚਦੀ ਆ।
ਹਾਂ, ਇਹ ਤਾਂ ਹੈ।
ਅਗਲਾ ਕਹਿੰਦਾ ਲੈ ਵੀ ਭਰਿਆ ਪੁੱਤ ਘਰ ਬਾਰ ਆ, ਕਿਹਦੇ ਸਹਾਰੇ ਛੱਡੀਏ? ਅੱਧ ਵੀ ਨਹੀਂ ਰਹਿੰਦਾ।
ਐਂ ਆ ਫਿਰ। ਉਹ ਤਾਂ ਗੱਲ ਠੀਕ ਆ ਮੰਮੀ, ਅੱਧ ਤਾਂ ਨਹੀਂ ਰਹਿੰਦਾ ਊਂ ਵੀ।
ਹਾਂ।
ਹੁਣ ਇੱਥੇ ਇਕੱਲੇ ਫਿਰ ਜਦੋਂ ਲੋਟ ਹੀ ਨਹੀਂ ਆਉਂਦਾ ਉਹਦਾ, ਆਪਾਂ ਨੂੰ ਦਿਖ ਹੀ ਜਾਂਦਾ, ਪਤਾ ਹੀ ਆ, ਇਕੱਲੀ ਇੱਥੇ ਹੁਣ ਬੈਠੀ ਰਹਿਣੀ ਆ ਲੈ। ਕਿਤੇ ਉੱਥੇ ਸਾਰਾ ਟੱਬਰ ਹੈਗਾ ਆਪਣਾ, ਦੇਖ ਲਾ ਵਿੱਚ ਬੈਠੇ।
ਚੱਲ ਕੋਈ ਨਾ ਪੁੱਤ, ਹੁਣ ਤੂੰ ਹੈਗਾ ਮੇਰੇ ਕੋਲੇ ਪੁੱਤ, ਹੁਣ ਕਾਹਦੇ ਵਾਸਤੇ ਕੱਲੀ ਆ ਮੈਂ?
ਹਾਂ, ਮੈਂ ਤਾਂ ਹੈਗਾ ਹੀ ਆ, ਮੈਂ ਤਾਂ ਹੈਗਾ ਹੀ ਆ ਮਾਂ।
ਹਾਂ, ਤੇ ਐਂ ਕਰ ਪੁੱਤ, ਅੰਦਰ ਨਾ ਟਾਂਡ ਤੇ 500 ਰੁਪਈਆ ਪਿਆ, ਉਹ ਤਾਂ ਲੈ ਜਾ ਤੂੰ ਜ਼ਰੂਰ।
ਪਰ ਫਿਰ ਵੀ ਆਇਆ ਨਾ ਹੁਣ ਜੇ ਮੈਂ ਵਗ ਗਿਆ। ਠੀਕ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ, ਘਰੇ ਲੋੜ ਪੈ ਜਾਂਦੀ ਆ ਮਾਮੀ।
ਨਹੀਂ ਨਹੀਂ ਪੁੱਤ, ਨਹੀਂ ਕੋਈ ਨਾ ਹੈਗੇ, ਕੋਈ ਨਾ, ਜੇ ਮੈਨੂੰ ਘਰੇ ਲੋੜ ਪੈ ਗਈ ਇੱਧਰ ਇੱਕ ਵਾਰ ਕਹਿਆ ਹੀ ਵਾਧੂ ਹੈ ਤੇਰੇ ਤਾਏ ਨੂੰ।
ਬਸ ਚੱਲ ਪਰਸੋਂ ਤਾਂ ਨਹੀਂ ਮੈਂ ਆਈ ਜਾਊਂਗਾ ਫਿਰ, ਠੀਕ ਹੈ।
ਹਾਂ, ਪਰਸੋਂ ਤੂੰ ਆ ਜਾਏਗਾ ਤੇ ਪਰ ਉਹ ਟਾਂਡ ਤੋਂ 500 ਰੁਪਈਆ ਜ਼ਰੂਰ ਲੈ ਜੀ।
ਹਾਂ, ਨਹੀਂ ਕੋਈ ਗੱਲ ਨਹੀਂ ਮੰਮੀ, ਲੈ ਜਾਣਾ।
ਹਾਂ, ਚੱਕ ਲੈ ਪੁੱਤ ਅੰਦਰ।
ਚੱਲ ਫਿਰ ਦਵਾਈ ਦਵੂਈ ਆਪਦੇ ਟਾਈਮ ਨਾਲ ਲੈ ਲਈ, ਚੰਗਾ।
ਹਾਂ, ਲੈ ਲੂੰਗੀ, ਫਿਕਰ ਨਾ ਕਰ।
ਹਾਂ, ਬਾਕੀ ਮੈਂ ਫੋਨ ਕਰ ਲੂੰਗਾ ਜਾ ਕੇ ਤੈਨੂੰ, ਪਹੁੰਚ ਕੇ ਫੋਨ ਕਰ ਦੂੰਗਾ।
ਹਾਂ, ਕੋਈ ਨਾ ਪੁੱਤ, ਫੋਨ ਕਰ ਲਈ। ਹਾਂ, ਚੰਗਾ।
ਠੀਕ ਆ, ਪੈਸੇ ਚੱਕ ਲੈਣਾ ਫਿਰ ਮੈਂ ਉੱਥੋਂ।
ਹਾਂ ਹਾਂ, ਚੱਕ ਲੈ। ਚੱਲ ਆਪਦੀ ਧੀ ਨਾਲੋਂ ਤੇ ਇਹੀ ਚੰਗੇ ਐ, ਹੈਂ, ਜਿਹੜਾ ਇੰਨਾ ਹੌਸਲਾ ਦਿੰਦਾ ਮੈਨੂੰ ਵੀ ਮਾਮੀ ਤੂੰ ਫਿਕਰ ਨਾ ਕਰ, ਚੱਲ ਮੇਰੇ ਕੋਲੇ ਰਿਹਾ, ਬਾਕੀ ਦੇਖੀ ਜਾਊਗੀ ਕਰਮਾਂ ਦੀ ਐ।
ਕੰਮੋਂ ਲਿਆ ਪਾਣੀ ਯਾਰ।
ਲਈ ਆਉਂਦੀ ਸੀ।
ਬਣਾ ਲਿਆ? ਨਿਚੋੜਦਾ ਨਿੰਬੂ ਇਹਦੇ ਚ?
ਨਿਚੋੜਦਾ। ਮਨਿੰਦਰ ਵੀ ਕੰਮ 'ਚ ਰੁੱਝੀ ਪਈ ਸੀਗੀ, ਮੈਂ ਕਿਹਾ ਉਹਨੂੰ ਕਾਹਨੂੰ ਕਹਿਣਾਗਾ।
ਚੱਲ ਕੋਈ ਨਾ, ਆ ਜਿੰਨਾ ਟਾਈਮ ਗਰਮੀ ਆ ਨਾ, ਓਨਾ ਕੁ ਕੰਮ ਕਰ ਲਿਆ ਕਰੋ ਜਿੰਨਾ ਕੁ ਨਾ ਸਰੇ।
ਹੁਣ ਤਾਂ ਮੈਂ ਕਹਿੰਦੀ ਕੋਈ ਨਹੀਂ ਉਹਨੂੰ ਬਾਹਲਾ। ਮੈਂ ਐਂ ਕਹਿੰਦੀ ਸੀਗੀ ਵੀ ਅਸੀਂ ਨਾ ਵਰਦੀ ਲਿਆਈਏ ਕੁੜੀ ਦੀ ਜਾ ਕੇ।
ਵਰਦੀ ਤੁਸੀਂ ਲੈ ਆਓ, ਸਕੂਲ ਚੋਂ ਫੋਨ ਆਇਆ ਸੀ ਮੈਨੂੰ।
ਕੀ ਕਹਿੰਦੇ?
ਕਹਿੰਦੇ ਕੁੜੀ ਬਹੁਤ ਹੁਸ਼ਿਆਰ ਹੈਗੀ।
ਚੱਲ ਵਧੀਆ, ਉਹ ਤਾਂ ਜਾਂਦੀ ਨਹੀਂ ਸੀਗੀ।
ਕਿਉਂ?
ਕਹਿੰਦੀ ਮੇਰੇ ਕੋਲ ਵਰਦੀ ਹੈ ਨਹੀਂ, ਕਹਿੰਦੀ ਉੱਥੇ ਜਵਾਕ ਗੱਲਾਂ ਕਰਨਗੇ।
ਉਹ ਨਹੀਂ ਨਹੀਂ, ਗੱਲਾਂ ਗੁੱਲਾਂ ਉਹਨੂੰ ਕਿਹਾ ਕੋਈ ਨਹੀਂ ਕਰਦੇ, ਕੇਰਾਂ ਤੋਂ ਸਕੂਲ ਜਾ ਅੱਜ ਦਾ ਦਿਨ, ਤੇ ਅੱਜ ਤੁਸੀਂ ਜਾ ਕੇ ਮਨਿੰਦਰ ਨੂੰ ਹੀ ਨਾਲ ਲੈ ਜੀ।
ਮਨਿੰਦਰ ਤੇ ਮੈਂ ਹੀ ਜਾਵਾਂਗੀਆਂ ਦੋਨੇ।
ਹਾਂ, ਤੇ ਵਰਦੀ ਉਹਦੀ ਲੈ ਆਇਓ।
ਤੇ ਹੁਣ ਤਾਂ ਮੈਂ ਦੋ ਸੂਟ ਉਹਨੂੰ ਦੇਤੇ ਸੀਗੇ, ਮੈਂ ਲੈ ਕੇ ਰੱਖੇ ਹੋਏ ਸੀ ਮਨਿੰਦਰ ਨੂੰ, ਉਹਨੇ ਸਵਾ ਲਿਆ ਸੂਟ ਤੇ ਬਾਹਲੀ ਕੋਈ ਖੁਸ਼ ਹੈਗੀ, ਹੁਣ ਤਾਂ ਚਾਅ ਨਹੀਂ ਚੱਕਿਆ ਜਾਂਦਾ ਉਹ ਤੋਂ ਤਾਂ।
ਕਿਹਨੂੰ? ਚੱਲ ਵਧੀਆ ਕੀਤਾ ਯਾਰ।
ਹੋਰ।
ਹੈਂ। ਮੇਰੀ ਗੱਲ ਸੁਣ, ਆਪਾਂ ਨੂੰ ਫਰਕ ਕੋਈ ਨਹੀਂ ਪੈਂਦਾ ਹੈ।
ਸਹੀ ਗੱਲ ਹੈਗੀ।
ਉਹਦਾ ਗਰੀਬ ਦਾ ਇੱਥੇ ਦਿਲ ਲੱਗਿਆ ਰਹੂ। ਉਹਨਾਂ ਨੂੰ ਐ
ਜੇ ਇੱਕ ਜਵਾਕ ਹੋਰ ਹੁੰਦਾ ਆਪਣੇ, ਫਿਰ ਵੀ ਤਾਂ ਆਪਾਂ ਪਾਲਦੇ ਹੀ ਐ, ਨਾਲ ਹੀ ਉਹ ਹੋ ਜੂਗੀ।
ਹੁਣ ਤੂੰ ਆਪਣੇ ਜਵਾਕਾਂ ਦਾ ਖਰਚਾ ਹੀ ਲਾ ਲਾ, ਘੱਟੋ ਘੱਟ 15-15 ਹਜ਼ਾਰ ਰੁਪਇਆ ਖਰਚਾ ਹੋ ਜਾਂਦਾ ਉਹਨਾਂ ਦਾ।
ਹਾਂ, ਆਪਣੇ ਤਾਂ ਨਖਰੇ, ਗੁੰਨੇ ਦੇ ਨਖਰੇ ਦੇਖ ਲੈ, ਜੇ ਆਲੂ ਉਲੂ ਬਣਾ ਦੇ, ਆਲੂ ਆਲੂ ਮੁੰਨੀ ਮੁੰਨੀ ਐਂ ਕਰੀ ਜਾਊ।
ਹੋਰ।
ਹਾਂ।
ਤਾਂ ਹੀ ਤਾਂ ਆਏ ਆ, ਤਾਂ ਹੀ ਤਾਂ ਤੈਨੂੰ ਮੈਂ ਕਹਿਣਾ ਵੀ ਕੀ ਆ ਜੇ 5-4 ਹਜ਼ਾਰ ਉਹ ਕੁੜੀ ਦਾ ਖਰਚ ਹੋ ਜਾ ਕਰੂ, ਉਹ ਤਾਂ ਸਿਆਣੀ ਵੀ ਆ, ਦੁਕਾਨਾਂ ਦਕੂਨਾਂ ਦੇ ਖਰਚੇ ਤਾਂ ਉਹ ਕਰ ਦੂਗੀ ਨਹੀਂ।
ਹੋਰ ਹੁਣ ਤਾਂ ਮੇਰੀ ਗੱਲ ਸੁਣ, ਨਾਲ ਆਪਾਂ ਜਿੱਥੇ ਇਹਨਾਂ ਦਾ ਲਿਆਉਂਦੇ ਆ ਸਮਾਨ, ਉਹਦਾ ਲਿਆਇਆ ਕਰਾਂਗੇ ਥੋੜਾ ਬਹੁਤਾ, ਹੈ ਵਿੱਚ ਹੀ ਚੱਲ ਜਾਂਦਾ। ਨਾਲੇ ਆਪਣੇ ਜਵਾਕਾਂ ਨੂੰ ਵੀ ਐ ਵੰਡ ਕੇ ਖਾਣਾ ਆ ਜਾਊਗਾ, ਲੜੀ ਜਾਂਦੇ ਰਹਿੰਦੇ ਸੀ।
ਮੇਰੀ ਗੱਲ ਸੁਣ, ਨਾਲੇ ਉਹਨੂੰ ਐਂ ਕਹਿ ਦੀ ਵੀ ਰੋਟੀ ਭਾਈ ਜਿਹੜੀ ਅਸੀਂ ਗੁੰਨੇ ਵਰਗਿਆਂ ਨੂੰ ਪਾਉਂਦੇ ਹੁੰਦੇ ਆ ਨਾ, ਉਹਦੇ ਤੇ ਉਹਦਾ ਲੰਚ ਤਿਆਰ ਕਰ ਦਿਆ ਕਰੋ।
ਨਹੀਂ ਨਹੀਂ, ਉਹੀ ਟਿਫਨ। ਨਹੀਂ ਨਹੀਂ, ਉਹੀ ਟਿਫਨ ਉਹਨੇ ਹੀ ਤਿਆਰ ਕੀਤੇ ਸੀਗੇ। ਟਿਫਨ ਲਿਆਤਾ ਸੀਗਾ ਮੈਂ ਇੱਥੋਂ, ਇਹਨਾਂ ਦਾ ਬੱਗੇ ਕੋਲ ਲਿਆਤਾ ਸੀਗਾ।
ਅੱਛਾ ਠੀਕ ਆ, ਚੱਲ ਇਹ ਵੀ ਵਧੀਆ ਕੀਤਾ।
ਮੈਂ ਕਿਹਾ ਚੱਲ।
ਹੋਰ ਪਤਾ ਕੀ ਗੱਲ ਆ, ਅਗਲਾ ਕਹਿੰਦਾ ਆਪਾਂ ਨੂੰ ਵੀ ਬੇਇੱਜ਼ਤੀ ਆ ਉੱਥੇ, ਅਗਲਾ ਕਹਿੰਦਾ ਸਕੂਲ 'ਚ ਤਾਂ ਇਹ ਚੰਗੇ 'ਚ ਲਾ ਗਏ ਤੇ ਰੋਟੀ ਜੇ ਚੱਜ ਦੀ ਨਾ ਹੋਵੇ।
ਬਾਪੂ ਕਿਵੇਂ ਤੁਰਿਆ ਆਉਂਦਾ।
ਕੰਮੋਂ ਤੇ?
ਹਾਂ ਬਾਪੂ।
ਉਹ ਕੰਮ ਵਾਲੀ ਦੀ ਕੁੜੀ ਆਪਣੇ ਜਵਾਕਾਂ ਨਾਲ ਜਾਂਦੀ ਐ, ਵੈਨ ਤੇ ਚੜੀ ਜਾਂਦੀ ਸੀ ਹੁਣ।
ਲੈ ਹੋਰ ਬਾਪੂ, ਮੈਂ ਤਾਂ ਤੈਨੂੰ ਦੱਸਣਾ ਹੀ ਭੁੱਲ ਗਈ, ਉਹਨੂੰ ਸਕੂਲ ਲਾਤਾ ਆਪਾਂ ਜਿੱਥੇ ਸਰਗੁਣ
ਕਿਉਂ, ਮੈਨੂੰ ਦੱਸਣਾ ਫਰਜ਼ ਨਹੀਂ ਤੁਹਾਡਾ ਹੈ?
ਨਾ ਬਾਪੂ ਜੀ, ਇਹ ਚ ਦੱਸਣ ਵਾਲੀ ਕਿਹੜੀ ਗੱਲ ਆ ਗਈ?
ਬਾਪੂ ਜੀ, ਸਗੋਂ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਵੀ ਕੋਈ ਗਰੀਬ ਆ, ਪੜ੍ਹ ਲੂਗਾ ਚਾਰ ਅੱਖਰ, ਕੋਈ ਚੱਜ ਦੇ ਕੰਮ ਤੇ ਲੱਗ ਜਾਣਗੇ, ਐਂ ਧੱਕੇ ਖਾਈ ਜਾਂਦੇ ਆ ਉਹ।
ਦੇਖ ਸਨੀ ਪੁੱਤ ਹੈ, ਕੰਮੋਂ ਤਾਂ ਚੱਲ ਹੈਗੀ ਜਿਹੀ ਹੈਗੀ, ਤੂੰ ਵੀ ਨਾਲ ਰਲ ਗਿਆ। ਹੁਣ ਕੰਮ ਵਾਲੀ ਦੇ ਜਵਾਕ ਆਪਣੇ ਜਵਾਕਾਂ ਨਾਲ ਜਾਣਗੇ?
ਨਾ ਬਾਪੂ ਜੀ, ਕਿੱਡੀ ਕੁ ਵੱਡੀ ਖਾਸ ਗੱਲ ਆ ਗਈ? ਨਾਲੇ ਉਹਦਾ ਕਿਹੜਾ ਬਾਹਲਾ ਖਰਚਾ, ਅੱਧੀ ਫੀਸ ਤਾਂ ਮਾਸਟਰਾਂ ਨੇ ਮਾਫ ਹੀ ਕਰਤੀ ਹੈਗੀ ਟੀਚਰਾਂ ਨੇ, ਤੇ 16,000 ਰੁਪਿਆ ਸਾਰਾ।
ਖਰਚੇ ਦੀ ਗੱਲ ਨਹੀਂ ਕਰਦਾ ਮੈਂ, ਤੁਹਾਨੂੰ ਸਾਰਾ ਪਤਾ ਨਾਲੇ ਪਹਿਲਾਂ ਮੈਂ ਤੁਹਾਨੂੰ ਕੀ ਕੀ ਗੱਲਾਂ ਦੱਸੀਆਂ ਗਈਆਂ ਵੀ ਕਿਵੇਂ ਇਹ ਆਈ ਹੈ, ਪਿੱਛੋਂ ਕੀ ਕੁਛ ਹੈ, ਹੈਂ? ਤੁਸੀਂ ਬਾਹਲਾ ਵਿਸ਼ਵਾਸ ਕਰੀ ਜਾਂਦੇ ਹੋ।
ਬਾਪੂ ਜੀ, ਕਈ ਵਾਰ ਨਾ ਜਿਹੋ ਜਿਹਾ ਇਨਸਾਨ ਦਿਸਦਾ ਉਦਾਂ ਦਾ ਨਹੀਂ ਹੁੰਦਾ।
ਉਹ ਬਾਪੂ।
ਇੱਕ ਗੱਲ ਹੈਗੀ, ਉਹ ਆਪਣੇ ਨਾਲ ਚੰਗੀ ਹੈਗੀ, ਆਪਣੇ ਨਾਲ ਵਧੀਆ ਰਹਿੰਦੀ ਆ, ਆਪਾਂ ਨੂੰ ਹੋਰ ਕੀ ਚਾਹੀਦਾਗਾ?
ਬਾਕੀ ਬਾਪੂ ਤੈਨੂੰ ਇੱਕ ਗੱਲ ਮੈਂ ਹੋਰ ਦੱਸਦਾ, ਕੰਨੀ ਸੁਣਿਆ ਵਾ ਨਾ ਕਈ ਵਾਰੀ ਸੱਚ ਨਹੀਂ ਹੁੰਦਾ। ਆਪਾਂ ਕਿਹੜਾ ਜਿਹੜਾ ਸੁਣਿਆਗਾ ਵੀ ਅੱਖਾਂ ਨਾਲ ਦੇਖਿਆ ਵੀ ਹਾਂ ਭਾਈ ਆਪਣੇ ਸਾਰਾ ਕੁਝ ਅੱਖਾਂ ਦੇ ਸਾਹਮਣੇ ਹੀ ਹੋਇਆ ਵੀ ਹਾਂ ਭਾਈ ਉਹ ਗਲਤ ਹੈ, ਉਹ ਆਏ ਉਹਨੇ ਵਿਆਹ ਕਰਾਇਆ, ਉਹਨੇ ਆਏ ਆ ਜਿਉਂ ਵਾ, ਆਪਾਂ ਤਾਂ ਦੇਖਿਆ ਹੀ ਕੱਖ ਨਹੀਂ।
ਤੁਸੀਂ ਮੇਰੀ ਇੱਕ ਗੱਲ ਯਾਦ ਰੱਖਿਓ, ਗਾਂਹ ਤੁਹਾਨੂੰ ਪਛਤਾਉਣਾ ਪਊਗਾ।
ਉਹ ਬਾਪੂ, ਉਹੀ ਪੁਰਾਣੀਆਂ ਗੱਲਾਂ ਕਾਹਤੋਂ ਲੈ ਕੇ ਬੈਠ ਜਾਨਾ? ਮੇਰੀ ਗੱਲ ਸੁਣ, ਜਦੋਂ ਤਾਂ ਮੈਂ ਗੁੱਸੇ ਹੁੰਦੀ ਸੀ ਜਾਂ ਮੈਂ ਕੁਛ ਕਰਦੀ, ਹਰ ਵਕਤ ਮੈਨੂੰ ਟੋਕਦਾ ਸੀ। ਅੱਜ ਜੇ ਮੈਂ ਕੋਈ ਚੱਜ ਦਾ ਕੰਮ ਕੀਤਾ, ਅੱਜ ਤੂੰ ਨੰਨਾ ਪਾਤਾ ਆ ਕੇ।
ਮੈਨੂੰ ਚੱਜ ਦਾ ਲੱਗਦਾ ਹੀ ਨਾ ਪੁੱਤ ਇਹ।
ਲੈ।
ਉਹ ਬਾਪੂ ਮੇਰੀ ਗੱਲ ਸੁਣ, ਹੈ ਤੂੰ ਨਾ ਉਹਦੇ ਦਿਲ ਤੇ ਹੱਥ ਧਰ ਕੇ ਰੱਖ, ਸੋਚ ਹੈ ਵੀ ਕਿੰਨਾ ਵਧੀਆ ਹੋਊਗਾ ਜੇ ਉਹ ਕੁੜੀ ਪੜ੍ਹ ਕੇ ਨੌਕਰੀ ਲੱਗ ਜੂਗੀ। ਹੈ ਉਹਦੀ ਮਾਂ ਨੇ ਤਾਂ ਸਾਰੀ ਜ਼ਿੰਦਗੀ ਐ ਕੰਮ ਕਰਕੇ ਕੱਢਤੀ, ਭੋਰਾ ਕਪਾਲ ਲਈ ਵੀ ਉਹ ਵੀ ਸੌਖੀ ਰੋਟੀ ਖਾ ਲੈਣਗੇ।
ਇੱਕ ਗੱਲ ਦੱਸਾਂ ਬਾਪੂ, ਜਦੋਂ ਆਪਾਂ ਗੁਰੂ ਘਰ ਜਾਂਦੇ ਆ ਹਨਾ, ਬਾਬਾ ਜੀ ਕਹਿੰਦੇ ਹੁੰਦੇ ਆ ਵੀ ਜ਼ਰੂਰੀ ਨਹੀਂ ਹੁੰਦਾਗਾ ਵੀ ਆਪਾਂ 100 ਬੰਦੇ ਨੂੰ ਵੀ ਲੰਗਰ ਲਾਉਣਾ ਹਨਾ, ਜੇ ਸ਼ਰਧਾ ਨਾਲ ਆਪਾਂ ਇੱਕ ਬੰਦੇ ਨੂੰ ਖਵਾ ਦਈਏ, ਉਹ 100 ਦੇ ਬਰਾਬਰ ਹੋ ਜਾਂਦਾਗਾ। ਤੇ ਆਹੀ ਗੱਲ ਹੈਗੀ, ਇਹ ਤਾਂ ਪੁੰਨ ਹੀ ਹੈਗਾ। ਜ਼ਰੂਰੀ ਤਾਂ ਨਹੀਂ ਆਪਾਂ ਬਾਹਰ ਜਾ ਕੇ ਕਿਤੇ ਪੁੰਨਦਾਨ ਕਰਨਾ, ਕਿਤੇ ਹੋਰ ਲਾ ਕੇ ਆਉਣੇ ਆ, ਤੇ ਆਪਾਂ ਕੁੜੀ ਤੇ ਲਾ ਦਾਂਗੇ, ਉਹ ਵੀ ਤਾਂ ਰੱਬ ਆਪਣੇ ਲੇਖੇ ਹੀ ਪਾਊਗਾ।
ਆ ਤੁਸੀਂ ਪਰਸੋਂ ਦੀ ਗੱਲ ਹੀ ਦੇਖ ਲਓ, ਤੁਸੀਂ ਹੁਣ ਸਬੀਲ ਲਾਈ ਸੀਗੀ, ਹਜ਼ਾਰਾਂ ਲੋਕਾਂ ਨੂੰ ਪਾਣੀ ਪਿਆਇਆ ਸੀ, ਹਨਾ? ਤੇ ਉਹ ਮਾੜਾ ਹੋ ਗਿਆ। ਤੇ ਜੇ ਕਿਸੇ ਗਰੀਬ ਦਾ ਜਵਾਕ ਪੜ੍ਹ ਜੂਗਾ, ਉਦੋਂ ਵੀ ਵੱਡਾ ਪੁੰਨ ਲੱਗ ਜੂਗਾ ਇਹ।
ਚਲੋ ਤਾਂ ਤੁਹਾਡੀ ਗੱਲ ਮੈਂ ਮੰਨਦਾ ਵੀ ਪੜ੍ਹ ਤਾਂ ਜਾਊ, ਪੜ੍ਹ ਤਾਂ ਜਾਵੇ। ਚੱਲ ਕਰਤੀ ਇਹ ਦੇਖ ਲੈ, ਆਪਦੀ ਮਰਜ਼ੀ ਕਰਦੇ ਹੋ, ਹੈਂ। ਕੱਲ੍ਹ ਨੂੰ ਜੇ ਕੋਈ ਗੱਲ ਹੋ ਗਈ ਫਿਰ ਮੈਨੂੰ ਨਾ ਕਹੀਂ ਤੂੰ।
ਬਾਪੂ, ਗੱਲ ਕੀ ਹੋਣੀ ਆ? ਮੈਨੂੰ ਦੱਸ ਦੇ ਕੀ ਗੱਲ ਹੋ ਜੂਗੀ? ਹੈਂ, ਪੜ੍ਹ ਲੂਗੀ ਤਾਂ ਆਪਦੇ ਕਿਸੇ ਲੇਖੇ ਲੱਗ ਜੂਗੀ, ਆਪਾਂ ਨੂੰ ਕੀ ਚੱਕਰ ਹੈਗਾ? ਬਾਕੀ ਖਾਣਾ ਉਹਨੇ ਆਪਦੇ ਕਰਮਾਂ ਦਾ, ਨੌਕਰੀ ਉਹਦੇ ਕਰਮਾਂ ਦੀ ਆ, ਆਪਦੇ ਕਰਮਾਂ ਦੀ ਖੇਡ ਹੈ ਤਾਂ ਜੇ ਉਹਨੂੰ ਚੱਜ ਦੀ ਨੌਕਰੀ ਮਿਲਣੀ ਆ ਜਾਂ ਉਹਨੇ ਪੜ੍ਹਨਾ।
ਨਾਲੇ ਬਾਪੂ ਜੀ, ਆਪਾਂ ਉਹਦੇ ਕਰਮ ਤਾਂ ਨਹੀਂ ਖੋਹ ਸਕਦੇਗੇ। ਖਬਰਾਂ ਉਹਨੇ ਕਿੰਨੀ ਕੁ ਵੱਡੀ ਅਹੁਦੇ ਤੇ ਜਾਣਾ, ਕਿੰਨਾ ਕੁ ਵੱਡਾ ਨਾਂ ਹਨਾ, ਆਪਾਂ ਨੂੰ ਤਾਂ ਨਹੀਂ ਪਤਾ ਉਹਦੀ ਕਿਸਮਤ ਕਿੰਨੀ ਕੁ ਚੰਗੀ ਹੋਵੇ। ਮੰਨ ਲਾ ਕੱਲ੍ਹ ਨੂੰ ਉਹ ਕਿਸੇ ਨੌਕਰੀ ਤੇ ਲੱਗ ਗਈ, ਉਹ ਕਿੰਨੇ ਜੱਸ ਗਾਊ ਆਪਣੇ ਵੀ ਮੇਰੀ ਇਹਨਾਂ ਨੇ ਬਾਂਹ ਫੜੀ ਸੀ।
ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਉਹ ਪੜ੍ਹਨ ਚ ਨਾ ਹੁਸ਼ਿਆਰ ਆ। ਜਿਹੜੇ ਬੱਚੇ ਨੂੰ ਮੌਕਾ ਚਾਹੀਦਾ ਹੋਵੇ ਨਾ, ਉਹਨੂੰ ਮੌਕਾ ਦੇਣਾ ਚਾਹੀਦਾ। ਮੈਂ ਜਦੋਂ ਉਹਨੂੰ ਸਕੂਲ ਚ ਲੈ ਕੇ ਗਿਆ ਨਾ, ਪਹਿਲੀ ਵਾਰ ਚ ਉਹਨੇ ਪੰਜਵੀਂ ਛੇਵੀਂ ਦਾ ਪੇਪਰ ਦੋਨੇ ਇੱਕ ਉਹ ਕਰਤੇ, ਪਾਸ ਕਰਤੇ।
ਚਲੋ ਮੈਂ ਤੁਹਾਨੂੰ ਲਾਸਟ ਗੱਲ ਦੱਸਤੀ, ਤੁਸੀਂ ਮੇਰੀ ਮੰਨਣੀ ਤਾਂ ਹੈ ਨਹੀਂ। ਕੱਲ੍ਹ ਨੂੰ ਜੇ ਕੋਈ ਗੱਲ ਹੋ ਗਈ ਫਿਰ ਤੁਸੀਂ ਆਪ ਦਾ ਆਪ ਹੀ ਭਰੋ, ਚੰਗਾ? ਮੈਨੂੰ ਨਾ ਫਿਰ ਕਹੋ ਕੋਈ ਗੱਲ ਹੈ।
ਲੈ, ਬਾਪੂ ਨੂੰ ਕੀ ਹੋ ਗਿਆਗਾ?
ਮੈਨੂੰ ਅੱਜ ਐਂ ਲੱਗੀ ਜਾਂਦਾ ਵੀ ਜਿਹੜਾ ਤੈਨੂੰ ਵਿਗਾੜਿਆ ਵਾ ਸੀ, ਸਾਰਾ ਵਿਗਾੜਿਆ ਹੀ ਬਾਪੂ ਨੇ ਸੀਗਾ।
ਲੈ, ਜਦੋਂ ਬਾਪੂ ਦੇ ਸਿਰ ਤੇ ਪਲੀ ਆ ਮੈਂ, ਜਿੱਦ ਜ਼ਰੂਰ ਕਰਦੀ ਆ ਮੈਂ, ਦਿਲ ਦੀ ਨਹੀਂ ਮਾੜੀ ਹੈਗੀ। ਮੇਰੀ ਗੱਲ ਸੁਣ।
ਹੋਰ ਇੰਨੇ ਚੰਗੇ ਕੰਮ ਕੀਤੇ ਆ, ਹੈਂ। ਮੈਨੂੰ ਤਾਂ ਐਂ ਵੀ ਹੁਣ ਤੈਨੂੰ ਸ਼ਾਬਾਸ਼ੀ ਦੇਈ ਜਾਵਾਂ ਵੀ ਭਾਈ ਬਹੁਤ ਚੰਗਾ ਕੰਮ ਕੀਤਾ ਮੇਰੇ ਘਰ ਵਾਲੀ ਨੇ। ਹੁਣ ਮੈਂ ਕਹਿ ਸਕਦਾ ਸਾਰਿਆਂ ਨੂੰ ਵੀ ਭਾਈ ਮੇਰੇ ਘਰ ਵਾਲੀ ਬਹੁਤ ਚੰਗੀ ਆ, ਹੈਂ, ਵੀ ਭਾਈ ਉਹਨੇ ਸਾਡੀ ਕੰਮ ਵਾਲੀ ਦੀ ਕੁੜੀ ਨੂੰ ਪੜ੍ਹਨ ਲਾਇਆ। ਵੈਸੇ ਦੱਸਣ ਵਾਲੀ ਗੱਲ ਤਾਂ ਹੁੰਦੀ ਨਹੀਂ, ਕਹਿੰਦੇ ਮੂੰਹੋਂ ਬੜਾਈ ਹੋ ਜਾਂਦੀ ਹੈਗੀ ਵੀ ਹਾਂ ਭਾਈ ਇੰਨੀ ਸਿਆਣੀ ਆ ਉਹ।
ਚੰਗੋ, ਸਾਰੀਆਂ ਗੱਲਾਂ ਛੱਡੋ ਤੇ ਅਕਾਊਂਟ 'ਚ 5000 ਰੁਪਇਆ ਪਾ ਦਿਓ, ਠੀਕ ਹੈ ਨਾ? ਕੁੜੀ ਦੇ ਬੂਟ ਵੀ ਲਿਆਉਣੇ ਆ ਤੇ ਵਰਦੀ ਵੀ ਲੈ ਕੇ ਆਉਣੀ ਆ।
ਕੋਈ ਗੱਲ ਨਹੀਂ, ਰੁਪਈਏ ਪਾ ਦਿੰਦਾ। ਕੱਲ੍ਹ ਤੈਨੂੰ ਪਤਾ ਕਿ ਜਿਹੜੀ ਰੋਟੀ ਤੂੰ ਮੈਨੂੰ ਡਿਊਟੀ ਜਾਂਦੇ ਨੂੰ ਪਾਈ ਸੀ, ਉਹ ਸਾਰਿਆਂ ਨੇ ਖਾਧੀ ਤੇ ਸਾਰਿਆਂ ਨੇ ਇੰਨੀ ਸ਼ਲਾਘਾ ਕੀਤੀ, ਕਹਿੰਦੇ ਭਰਜਾਈ ਦੀਆਂ ਰੋਟੀਆਂ ਕੱਲਾ ਕੱਲਾ ਹੀ ਖਾ ਜਾਂਦਾ ਸੀਗਾ। ਕੱਲ੍ਹ ਕਿਤੇ ਕੁਦਰਤੀ ਅਸੀਂ ਇਕੱਠੇ ਬਹਿ ਕੇ ਰੋਟੀ ਖਾਧੀ, ਹੁਣ ਕਹਿੰਦੇ ਤੇਰੇ ਨਾਲ ਹੀ ਖਾਇਆ ਕਰਾਂਗੇ। ਭਰਜਾਈ ਦੇ ਤਾਂ ਕਹਿੰਦੇ ਹੱਥਾਂ 'ਚ ਹੀ ਜਾਦੂ ਹੈਗਾ।
ਬਸ ਕਰੋ ਹੁਣ ਤੁਸੀਂ ਵੀ ਨਾ, ਮੈਨੂੰ ਪੰਪ ਨਾ ਦੇਵੋ, ਠੀਕ ਹੈ? ਮੈਨੂੰ ਪੰਪ ਨਹੀਂ ਚਾਹੀਦੇ ਹੈਗੇ। ਜੇ 2000 ਸੂਟ ਨੂੰ ਦੇਣਾ, ਉਹ ਦੇ ਸਕਦੇ ਹੋ।
ਉਹ ਪੰਪ ਨਹੀਂ ਦਿੰਦਾ, ਤੂੰ ਨਾ ਰੋਟੀ ਪੈਕ ਕਰ ਦਿਆ ਕਰ, ਨਾਲੇ ਸਬਜ਼ੀ ਵੱਧ ਪਾ ਦਿਆ ਕਰ, ਚੰਗਾ? ਸਾਰੇ ਯਾਰ ਮਿੱਤਰ ਕਹਿੰਦੇ ਵੀ ਆਹਾ ਹਾ ਹਾ ਹਾ, ਬਣਾਉਂਦੀਆਂ ਤਾਂ ਸਾਡੇ ਘਰ ਵਾਲੀਆਂ ਹੀ, ਤੇਰੇ ਘਰ ਵਾਲੀ ਨੇ ਤਾਂ ਕੜੈਲੀ ਕਰਤੀ ਸਬਜ਼ੀ।
ਉਹ ਤਾਂ ਫਿਰ ਮੈਨੂੰ ਪਤਾ ਵੀ ਮੈਂ ਸਬਜ਼ੀ ਰੋਟੀ ਸਵਾਦ ਬਣਾਉਣੀ ਹੈ, ਠੀਕ ਆ? ਉਹ ਤਾਂ ਕਹਿਣ ਦੀ ਲੋੜ ਨਹੀਂ। ਮੇਰੀ ਗੱਲ ਸੁਣੋ।
ਹੋਰ ਬਣਾ ਲਿਆ ਕਰ ਆਪ, ਨਾਲੇ ਉਹਨੂੰ ਮਨਿੰਦਰ ਨੂੰ ਸਾਹ ਆ ਜਾਇਆ ਕਰੂ, ਰੋਟੀ ਪਾਣੀ ਤੂੰ ਆਪ ਹੱਥਾਂ ਨਾਲ ਬਣਾਇਆ ਕਰ, ਚੰਗਾ?
ਉਹ ਤਾਂ ਠੀਕ ਆ, ਮੈਂ ਜਿਹੜੀ ਜ਼ਰੂਰੀ ਗੱਲ ਕਰਨੀ ਉਹ ਤਾਂ ਮੇਰੀ ਸੁਣਦੇ ਨਹੀਂ ਪਏਗੇ।
ਸੁਣਦਾ, ਦੱਸ।
ਮਨਿੰਦਰ ਗਈ ਸੀ ਨਾ ਪਿੰਡ, ਹਨਾ, ਉਹਦੀ ਮੰਮੀ ਨੇ ਉਹਨੂੰ ਮੋੜਤਾ, ਐ ਬੁੱਸ ਬੁੱਸ ਜੇ ਕਰੀ ਜਾਂਦੀ ਸੀਗੀ, ਤੇ ਆਪਾਂ ਨਾ ਚੱਲ ਕੇ ਵੇਖੀਏ।
ਆਪਾਂ ਚੱਲੇ ਆਉਂਦੇ ਆ। ਮੈਂ ਤਾਂ ਤੈਨੂੰ ਉਦੋਂ ਹੀ ਕਿਹਾ ਸੀਗਾ ਵੀ ਭਾਈ ਆਪਾਂ ਚੱਲ ਵੜਦੇ ਆ, ਆਪਾਂ ਬਹਿ ਕੇ ਸਮਝਾਵਾਂਗੇ, ਠੀਕ ਆ ਨਾ?
ਤੇ ਵੀ ਭਾਈ ਦੱਸੋ ਕੀ ਗੱਲਬਾਤ ਆ ਗਈ, ਕਿਵੇਂ ਆ, ਤੇ ਵੀ ਭਾਈ ਵੱਡਿਆਂ ਵੱਡਿਆਂ ਤੋਂ ਹੋ ਜਾਂਦੀਆਂ ਸਾਰੀਆਂ ਗਲਤੀਆਂ।
ਉਹ ਤਾਂ ਨਾ ਮੈਂ ਤੁਹਾਨੂੰ ਗੱਲ ਦੱਸਾਂ, ਇਹਦੀ ਮਾਂ ਤਾਂ ਮੰਨ ਜੇ, ਉਹਦੀ ਭੂਆ ਦਾ ਮੁੰਡਾ ਗਾ ਫਿੱਟੜੀਆਂ ਦਾ ਪੇਟ, ਉਹੀ ਨੀ ਮਾਵਾਂ ਧੀਆਂ ਨੂੰ ਇਕੱਠੀਆਂ ਹੋਣ ਦਿੰਦਾ। ਕਿਉਂ ਵੀ ਜਿਹੜਾ ਘਰ-ਬਾਰ ਹੈਗਾ ਆਪ ਹੜੱਪੂਗਾ, ਜੇ ਇਹਦੀ ਮਾਂ ਇਹਦੇ ਨਾਲ ਵਰਤਣ ਲੱਗ ਗਈ ਤੇ ਇਹਦਾ ਉਹ ਬਣ ਜੂ ਸਾਰਾ ਕੁਝ।
ਉਹ ਕੋਈ ਗੱਲ ਨਹੀਂ ਕੰਮੋ, ਕਹਿੰਦੇ ਹੁੰਦੇ ਆ ਨਾ ਬਾਹਲਾ ਖਾਂਦੀ ਥੋੜਿਆਂ ਵੀ ਜਾਂਦੀ, ਜਿਹੜਾ ਲਾਲਚ ਕਰਦਾ ਨਾ ਉਹ ਮਰਦਾ ਹੀ ਆ। ਇੱਕ ਵਾਰੀ ਮੇਰੇ ਮੱਥੇ ਲੱਗਣ ਦੇ, ਤੂੰ ਵੇਖੀ ਜਾਈਂ, ਨਾਲੇ ਇਹਦੀ ਮਾਂ ਨੂੰ ਜਮਾਂ ਐਨ ਸਾਫ਼ ਕਰ ਦੂੰ ਉਹਦਾ ਦਿਮਾਗ ਜਿਹੜਾ ਕੁਛ ਉਹਨੇ ਭਰਤਾ।
ਸਹੀ ਗੱਲ।
ਤੇ ਆਹ ਇਹਦੇ ਮਾਮੇ ਦਾ ਮੁੰਡਾ ਉਹਦੇ ਦਾ?
ਪਤਾ ਨਹੀਂ ਭੂਆ ਦਾ ਮੁੰਡਾ, ਪਤਾ ਨਹੀਂ ਮਾਮੇ ਦਾ ਮੁੰਡਾ, ਇੰਨਾ ਨਹੀਂ ਮੇਰੇ ਧਿਆਨ ਜਿਹਾ ਨਹੀਂ ਹੈਗਾ ਗਾ।
ਕੋਈ ਗੱਲ ਨਹੀਂ, ਮੈਂ ਮਿਲਦਾ ਤੇ ਮਾਮੇ ਦੇ ਭੂਆ ਦੇ ਮੁੰਡੇ ਨੂੰ ਵੀ ਕੀ ਬੋਲਦਾ ਤੇ ਕੀ ਕਰਦਾ ਗੱਲ। ਜਾ ਹੁਣ ਐ ਕਰ ਤੇ
ਮੈਂ ਕੱਪੜੇ ਸੁੱਕਣੇ ਪਵਾ ਦਾਂ, ਉਹਦੇ ਨਾਲ ਖੇਸ ਜੇ ਧੋਤੇ ਪਏ ਆ ਕਿ ਕੰਬਲ ਜੇ।
ਚੱਲ ਠੀਕ ਆ, ਮੈਂ ਮਾੜਾ ਜਿਹਾ ਕੰਮ ਜਾ ਕੇ ਆਉਣਾ ਆ, ਪੈਸੇ ਤੈਨੂੰ ਮੈਂ ਪਾ ਦਿੰਨਾ, ਉਹਦੀ ਵਰਦੀ ਤੇ ਉਹਦੀਆਂ ਕਿਤਾਬਾਂ ਕਤੂਬਾਂ ਲਿਆਈ ਚੰਗਾ।
ਪਾ ਦੋ। ਉਹ ਲਿਆਵਾਂਗੇ, ਲਿਆਵਾਂਗੇ, ਲਿਆਵਾਂਗੇ ਜਾ ਕੇ।